ਆਖਾ ਜੀਵਾ ਵਿਸਰੈ ਮਰ ਜਾਉ,
ਆਖਾ ਜੀਵਾ ਵਿਸਰੈ ਮਰ ਜਾਉ,
ਆਖਣ ਔਖਾ ਸਾਚਾ ਨਾਉ।
ਆਖਣ ਔਖਾ ਸਾਚਾ ਨਾਉ।
ਸਾਚੇ ਨਾਮ ਕੀ ਲਾਗੈ ਭੂਖ,
ਸਾਚੇ ਨਾਮ ਕੀ ਲਾਗੈ ਭੂਖ,
ਉਤ ਭੁਖੈ ਖਾਏ ਚਲੀਐ ਦੁਖ।
ਉਤ ਭੁਖੈ ਖਾਏ ਚਲੀਐ ਦੂਖ।
ਸੋ ਕਿਉ ਵਿਸਰੈ ਮੇਰੀ ਮਾਏ,
ਸੋ ਕਿਉ ਵਿਸਰੈ ਮੇਰੀ ਮਾਏ,
ਸਾਚਾ ਸਾਹਿਬ
ਸਾਚਾ ਸਾਹਿਬ
ਸਾਚੈ ਨਾਏ ਰਹਾਉ।
ਸਾਚੈ ਨਾਇ ਰਹਾਉ।
ਸਾਚੇ ਨਾਮ ਕੀ ਤਿਲ ਵਡਿਆਈ,
ਸਾਚੇ ਨਾਮ ਕੀ ਤਿਲ ਵਡਿਆਈ,
ਆਖ ਥਕੇ ਕੀਮਤ ਨਹੀਂ ਪਾਈ।
ਆਖ ਥਕੇ ਕੀਮਤ ਨਹੀਂ ਪਾਈ।
ਜੇ ਸਭ ਮਿਲ ਕੈ ਆਖਣ ਪਾਹੇ,
ਜੇ ਸਭ ਮਿਲ ਕੈ ਆਖਣ ਪਾਹੇ,
ਵੱਡਾ ਨਾ ਹੋਵੈ ਘਾਟ ਨਾ ਜਾਏ।
ਵੱਡਾ ਨਾ ਹੋਵੈ ਘਾਟ ਨਾ ਜਾਏ।
ਨਾ ਉਮਰੈ ਨਾ ਹੋਵੈ ਸੋਗ,
ਨਾ ਉਮਰੈ ਨਾ ਹੋਵੈ ਸੋਗ,
ਦੇਂਦਾ ਰਹੈ ਨਾ ਚੁਕੈ ਭੋਗ।
ਦੇਂਦਾ ਰਹੈ ਨਾ ਚੁਕੈ ਭੋਗ।
ਗੁਣ ਇਹੋ ਹੋਰ ਨਾਹੀ ਕੋਏ,
ਗੁਣ ਇਹੋ ਹੋਰ ਨਾਹੀ ਕੋਏ,
ਨਾ ਕੋ ਹੋਆ ਨਾ ਕੋ ਹੋਏ।
ਨਾ ਕੋ ਹੋਆ ਨਾ ਕੋ ਹੋਏ।
ਜੇਵੜ ਆਪ
ਜੇਵੜ ਆਪ
ਤੇਵੜ ਤੇਰੀ ਦਾਤ,
ਤੇਵੜ ਤੇਰੀ ਦਾਤ,
ਜਿਨ ਦਿਨ ਕਰ ਕੈ ਕੀਤੀ ਰਾਤ।
ਜਿਨ ਦਿਨ ਕਰ ਕੈ ਕੀਤੀ ਰਾਤ।
ਖਸਮ ਵਿਸਾਰੈ ਤੇ ਕਮਜ਼ਾਤ,
ਖਸਮ ਵਿਸਾਰੈ ਤੇ ਕਮਜ਼ਾਤ,
ਨਾਨਕ ਨਾਵੈ ਬਾਝ ਸਨਾਤ।
ਨਾਨਕ ਨਾਵੈ ਬਾਝ ਸਨਾਤ।
ਖਸਮ ਵਿਸਾਰੈ ਤੇ ਕਮਜ਼ਾਤ, ਨਾਨਕ ਨਾਵੈ ਬਾਝ ਸਨਾਤ।
ਖਸਮ ਵਿਸਾਰੈ ਤੇ ਕਮਜ਼ਾਤ, ਨਾਨਕ ਨਾਵੈ ਬਾਝ ਸਨਾਤ।
ਗੁਰੂ ਗਰੀਬ ਨਿਵਾਜ ਸਾਹਿਬ ਸਤਿਗੁਰੂ
ਗੁਰੂ ਗਰੀਬ ਨਿਵਾਜ ਸਾਹਿਬ ਸਤਿਗੁਰੂ
ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਕੱਦਸ ਹਜ਼ੂਰੀ ਦੇ ਅੰਦਰ
ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਕੱਦਸ ਹਜ਼ੂਰੀ ਦੇ ਅੰਦਰ
ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋਂ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਦੇ ਸਦਕਾ
ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋਂ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਦੇ ਸਦਕਾ
ਆਪਾਂ ਸਾਰਿਆਂ ਨੂੰ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ।
ਆਪਾਂ ਸਾਰਿਆਂ ਨੂੰ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ।
ਰਲ ਮਿਲ ਕੇ ਪਾਵਨ ਬਚਨ ਸਤਿਗੁਰ ਦੀ ਗੁਰਬਾਣੀ ਦੇ, ਪਾਵਨ ਪਵਿੱਤਰ ਬਾਣੀ ਦੇ ਸਾਂਝੇ ਕਰਦੇ ਹਾਂ।
ਰਲ ਮਿਲ ਕੇ ਪਾਵਨ ਬਚਨ ਸਤਿਗੁਰ ਦੀ ਗੁਰਬਾਣੀ ਦੇ, ਪਾਵਨ ਪਵਿੱਤਰ ਬਾਣੀ ਦੇ ਸਾਂਝੇ ਕਰਦੇ ਹਾਂ।
ਸੋਦਰ ਬਾਣੀ ਦੀ ਲੜੀਵਾਰ ਵਿਚਾਰ ਆਪਾਂ ਕਰ ਰਹੇ ਹਾਂ।
ਸੋਦਰ ਬਾਣੀ ਦੀ ਲੜੀਵਾਰ ਵਿਚਾਰ ਆਪਾਂ ਕਰ ਰਹੇ ਹਾਂ।
ਪਹਿਲੇ ਦੋ ਸ਼ਬਦਾਂ ਦੇ ਵਿਚਾਰ ਹੁਣ ਤੱਕ ਆਪਾਂ ਕਰ ਚੁੱਕੇ ਹਾਂ।
ਪਹਿਲੇ ਦੋ ਸ਼ਬਦਾਂ ਦੇ ਵਿਚਾਰ ਹੁਣ ਤੱਕ ਆਪਾਂ ਕਰ ਚੁੱਕੇ ਹਾਂ।
ਤੀਜਾ ਸ਼ਬਦ ਆਸਾ ਰਾਗ ਦੇ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਆਪ ਜੀ ਨੇ ਪਾਠ ਸ਼ਰਵਣ ਕੀਤਾ ਹੈ।
ਤੀਜਾ ਸ਼ਬਦ ਆਸਾ ਰਾਗ ਦੇ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਆਪ ਜੀ ਨੇ ਪਾਠ ਸ਼ਰਵਣ ਕੀਤਾ ਹੈ।
ਰਲ ਮਿਲ ਕੇ ਆਪਾਂ ਪਾਵਨ ਸ਼ਬਦ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਨੀ ਹੈ।
ਰਲ ਮਿਲ ਕੇ ਆਪਾਂ ਪਾਵਨ ਸ਼ਬਦ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਨੀ ਹੈ।
ਵਿਚਾਰਾ ਆਰੰਭਣ ਤੋਂ ਪਹਿਲਾਂ ਆਪਸ ਚ ਪਾਓ ਫਤਿਹ ਦੀ ਸਾਂਝ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਚਾਰਾ ਆਰੰਭਣ ਤੋਂ ਪਹਿਲਾਂ ਆਪਸ ਚ ਪਾਓ ਫਤਿਹ ਦੀ ਸਾਂਝ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਬਾਣੀ ਵਿਚਾਰਨ ਦਾ ਮੇਨ ਮਕਸਦ ਇਹ ਹੈ ਵੀ ਸਾਨੂੰ ਇੱਕ ਤਾਂ ਗੁਰਬਾਣੀ ਦੀ ਵਿਚਾਰ ਪਤਾ ਲੱਗ ਜਾਵੇ,
ਗੁਰਬਾਣੀ ਵਿਚਾਰਨ ਦਾ ਮੇਨ ਮਕਸਦ ਇਹ ਹੈ ਵੀ ਸਾਨੂੰ ਇੱਕ ਤਾਂ ਗੁਰਬਾਣੀ ਦੀ ਵਿਚਾਰ ਪਤਾ ਲੱਗ ਜਾਵੇ,
ਇੱਕ ਇਹ ਹੁੰਦਾ ਵੀ ਸਾਨੂੰ ਗੁਰਬਾਣੀ ਦੇ ਰਾਹੀਂ ਉਸ ਅਕਾਲ ਪੁਰਖ ਪ੍ਰਮਾਤਮਾ ਸੱਚੇ ਪਾਤਸ਼ਾਹ ਜੀ ਦੇ ਬਾਬਤ ਜਾਣਕਾਰੀ ਮਿਲ ਸਕੇ।
ਇੱਕ ਇਹ ਹੁੰਦਾ ਵੀ ਸਾਨੂੰ ਗੁਰਬਾਣੀ ਦੇ ਰਾਹੀਂ ਉਸ ਅਕਾਲ ਪੁਰਖ ਪਰਮਾਤਮਾ ਸੱਚੇ ਪਾਤਸ਼ਾਹ ਜੀ ਦੇ ਬਾਬਤ ਜਾਣਕਾਰੀ ਮਿਲ ਸਕੇ।
ਠੀਕ ਹੈ ਵੀ ਆਪਾਂ ਵੱਖ-ਵੱਖ ਵਿਸ਼ਿਆਂ ਤੇ ਹਮੇਸ਼ਾ ਗੱਲ ਕਰਦੇ ਰਹਿੰਦੇ ਹਾਂ,
ਠੀਕ ਹੈ ਵੀ ਆਪਾਂ ਵੱਖ-ਵੱਖ ਵਿਸ਼ਿਆਂ ਤੇ ਹਮੇਸ਼ਾ ਗੱਲ ਕਰਦੇ ਰਹਿੰਦੇ ਹਾਂ,
ਪਰ ਇਹ ਬਹੁਤ ਜ਼ਰੂਰੀ ਹੈ ਵੀ ਸਾਥੋਂ
ਪਰ ਇਹ ਬਹੁਤ ਜ਼ਰੂਰੀ ਹੈ ਵੀ ਸਾਥੋਂ
ਬਾਣੀ ਗਾਉਣ ਵਾਲੇ, ਬਾਣੀ ਪੜ੍ਹਨ ਵਾਲੇ ਤੇ ਬਾਣੀ ਵਿਚਾਰਨ ਵਾਲਿਆਂ ਤੋਂ ਗੁਰਬਾਣੀ ਦੀ ਸਿਰਫ ਤੇ ਸਿਰਫ ਨਿਰਬੋ ਨਿਰਮੋਲ ਗੁਰਬਾਣੀ ਦੀ, ਨਿਰੋਲ ਗੁਰਬਾਣੀ ਦੀ ਵਿਚਾਰ ਹੋ ਸਕੇ।
ਬਾਣੀ ਗਾਉਣ ਵਾਲੇ, ਬਾਣੀ ਪੜ੍ਹਨ ਵਾਲੇ ਤੇ ਬਾਣੀ ਵਿਚਾਰਨ ਵਾਲਿਆਂ ਤੋਂ ਗੁਰਬਾਣੀ ਦੀ ਸਿਰਫ ਤੇ ਸਿਰਫ ਨਿਰਮੋ ਨਿਰਮੋਲ ਗੁਰਬਾਣੀ ਦੀ, ਨਿਰੋਲ ਗੁਰਬਾਣੀ ਦੀ ਵਿਚਾਰ ਹੋ ਸਕੇ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ ਵਿੱਚ ਬਖਸ਼ਿਸ਼ ਕਰਦੇ ਆ, ਕਹਿੰਦੇ ਸੋ ਕਿਉ ਵਿਸਰੈ ਮੇਰੀ ਮਾਈ,
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ ਵਿੱਚ ਬਖਸ਼ਿਸ਼ ਕਰਦੇ ਆ, ਕਹਿੰਦੇ ਸੋ ਕਿਉ ਵਿਸਰੈ ਮੇਰੀ ਮਾਈ,
ਸਾਚਾ ਸਾਹਿਬ ਸਾਚੈ ਨਾਏ।
ਸਾਚਾ ਸਾਹਿਬ ਸਾਚੈ ਨਾਏ।
ਹੇ ਮੇਰੀ ਮਾਂ,
ਹੇ ਮੇਰੀ ਮਾਂ,
ਉਹ ਪਰਮਾਤਮਾ ਮੈਨੂੰ ਕਿਉਂ ਭੁੱਲੇ, ਸੋ ਕਿਉ ਵਿਸਰੈ?
ਉਹ ਪਰਮਾਤਮਾ ਮੈਨੂੰ ਕਿਉਂ ਭੁੱਲੇ, ਸੋ ਕਿਉ ਵਿਸਰੈ?
ਉਹ ਪਰਮੇਸ਼ਰ ਕਿਉਂ ਭੁੱਲੇ
ਉਹ ਪਰਮੇਸ਼ਰ ਕਿਉਂ ਭੁੱਲੇ
ਜਿਹੜਾ ਸਦਾ ਰਹਿਣ ਵਾਲਾ ਹੈ?
ਜਿਹੜਾ ਸਦਾ ਰਹਿਣ ਵਾਲਾ।
ਇੱਕ ਤਾਂ ਇਹ ਹੁੰਦਾ ਨਾ ਵੀ ਜ਼ਿੰਦਗੀ ਦੇ ਵਿੱਚ
ਇੱਕ ਤਾਂ ਇਹ ਹੁੰਦਾ ਨਾ ਵੀ ਜ਼ਿੰਦਗੀ ਦੇ ਵਿੱਚ
ਕੋਈ ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ, ਮਿੱਤਰ ਹੁੰਦਾ, ਵਿਛੜ ਜਾਵੇ, ਦੂਰ ਹੋ ਜਾਵੇ, ਖਤਮ ਹੋ ਜਾਵੇ,
ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ, ਮਿੱਤਰ ਹੁੰਦਾ, ਵਿਛੜ ਜਾਵੇ, ਦੂਰ ਹੋ ਜਾਵੇ, ਖਤਮ ਹੋ ਜਾਵੇ,
ਮੌਤ ਹੋ ਜਾਵੇ, ਸਮਾਂ ਪਾ ਕੇ ਵਿਸਰ ਵੀ ਸਕਦਾ, ਭੁੱਲ ਵੀ ਸਕਦਾ।
ਮੌਤ ਹੋ ਜਾਵੇ, ਸਮਾਂ ਪਾ ਕੇ ਵਿਸਰ ਵੀ ਸਕਦਾ, ਭੁੱਲ ਵੀ ਸਕਦਾ।
ਪਰ ਹੇ ਮੇਰੀ ਮਾਂ, ਕਹਿਣ ਤੋਂ ਭਾਵ ਇਹ ਹੈ ਵੀ
ਪਰ ਹੇ ਮੇਰੀ ਮਾਂ, ਕਹਿਣ ਤੋਂ ਭਾਵ ਇਹ ਹੈ ਵੀ
ਆਪਣੇ ਆਪ ਦੇ ਨਾਲ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਗੱਲ ਕਰਦੇ ਹੈ ਵੀ ਉਹ ਪਰਮੇਸ਼ਰ ਕਿਉਂ ਭੁੱਲੇ, ਸਾਚਾ ਸਾਹਿਬ ਸਾਚ ਨਾਏ।
ਆਪਣੇ ਆਪ ਦੇ ਨਾਲ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਗੱਲ ਕਰਦੇ ਵੀ ਉਹ ਪਰਮੇਸ਼ਰ ਕਿਉਂ ਭੁੱਲੇ, ਸਾਚਾ ਸਾਹਿਬ ਸਾਚ ਨਾਇ।
ਜਿਹੜਾ ਸੱਚਾ ਏ, ਆਪ ਖੁਦ ਸੱਚਾ ਹੈ, ਤੇ ਜਿਹਦਾ ਨਾਮ ਨਾ ਸੱਚਾ ਹੈ, ਸਾਚੈ ਨਾਏ।
ਜਿਹੜਾ ਸੱਚਾ ਏ, ਆਪ ਖੁਦ ਸੱਚਾ ਹੈ, ਤੇ ਜਿਹਦਾ ਨਾਮ ਨਾ ਸੱਚਾ ਹੈ, ਸਾਚੈ ਨਾਏ।
ਜਿਹਦੀ ਹੋਂਦ ਸੱਚੀ ਹੈ, ਜਿਹੜਾ ਖੁਦ ਸੱਚਾ ਹੈ, ਕਹਿਣ ਤੋਂ ਭਾਵ ਜਿਹੜਾ ਸਦੀਵੀ ਹੈ, ਸੱਚ ਹੈ ਜਿਹੜਾ, ਕਿਉਂਕਿ ਸੱਚ ਕਦੇ ਮਿਟਦਾ ਨਹੀਂ ਨਾ ਹੁੰਦਾ।
ਜਿਹਦੀ ਹੋਂਦ ਸੱਚੀ ਹੈ, ਜਿਹੜਾ ਖੁਦ ਸੱਚਾ ਹੈ, ਕਹਿਣ ਤੋਂ ਭਾਵ ਜਿਹੜਾ ਸਦੀਵੀ ਹੈ, ਸੱਚ ਹੈ ਜਿਹੜਾ, ਕਿਉਂਕਿ ਸੱਚ ਕਦੇ ਮਿਟਦਾ ਨਹੀਂ ਨਾ ਹੁੰਦਾ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਜਿਹੜਾ ਪਰਮੇਸ਼ਰ
ਜਿਹੜਾ ਪਰਮੇਸ਼ਰ
ਸਦਾ ਰਹਿਣ ਵਾਲਾ ਹੈ,
ਸਦਾ ਰਹਿਣ ਵਾਲਾ ਹੈ,
ਉਹਨੂੰ ਭੁਲਾਇਆ ਨਾ ਜਾਵੇ।
ਉਹਨੂੰ ਭੁਲਾਇਆ ਨਾ ਜਾਵੇ।
ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਸਮਝਾ ਰਹੇ ਹੈ।
ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਸਮਝਾ ਰਹੇ ਹੈ।
ਸਾਰਾ ਸ਼ਬਦ ਜਿਹੜਾ ਬੜਾ ਪਿਆਰਾ ਹੈ।
ਸਾਰਾ ਸ਼ਬਦ ਜਿਹੜਾ ਬੜਾ ਪਿਆਰਾ ਹੈ।
ਪਹਿਲੀ ਗੱਲ ਤਾਂ ਇਹ ਹੈ ਵੀ ਉਹਨੂੰ ਭੁਲਾਇਆ ਨਾ ਜਾਵੇ,
ਪਹਿਲੀ ਗੱਲ ਤਾਂ ਇਹ ਹੈ ਵੀ ਉਹਨੂੰ ਭੁਲਾਇਆ ਨਾ ਜਾਵੇ,
ਪਰ ਜੇ ਭੁਲਾ ਦਿੱਤਾ ਜਾਊਗਾ ਤਾਂ ਉਸ ਦਾ ਨੁਕਸਾਨ ਕੀ ਹੈ ਸਾਡੀ ਜ਼ਿੰਦਗੀ ਦੇ ਅੰਦਰ?
ਪਰ ਜੇ ਭੁਲਾ ਦਿੱਤਾ ਜਾਊਗਾ ਤਾਂ ਉਸ ਦਾ ਨੁਕਸਾਨ ਕੀ ਹੈ ਸਾਡੀ ਜ਼ਿੰਦਗੀ ਦੇ ਅੰਦਰ?
ਉਹਨੂੰ ਭੁਲਾਉਣ ਦੇ ਨਾਲ ਸਾਡੀ ਜ਼ਿੰਦਗੀ ਦੇ ਅੰਦਰ ਕੀ ਨੁਕਸਾਨ ਹੋਣਾ ਹੈ?
ਉਹਨੂੰ ਭੁਲਾਉਣ ਦੇ ਨਾਲ ਸਾਡੀ ਜ਼ਿੰਦਗੀ ਦੇ ਅੰਦਰ ਕੀ ਨੁਕਸਾਨ ਹੋਣਾ ਹੈ?
ਤੇ ਉਹ ਜਿਹੜਾ ਐਡਾ ਪਰਮੇਸ਼ਰ ਸੱਚਾ ਸਾਹਿਬ ਹੈ,
ਤੇ ਉਹ ਜਿਹੜਾ ਐਡਾ ਪਰਮੇਸ਼ਰ ਸੱਚਾ ਸਾਹਿਬ ਹੈ,
ਜਿਹਨੂੰ ਆਪਾਂ ਸਤਿਗੁਰ ਦੀ ਪਾਵਨ ਬਾਣੀ ਦੇ ਵਿੱਚ ਕਹਿੰਦੇ ਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਜਿਹਨੂੰ ਆਪਾਂ ਸਤਿਗੁਰ ਦੀ ਪਾਵਨ ਬਾਣੀ ਦੇ ਵਿੱਚ ਕਹਿੰਦੇ ਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਜਿਹਦੇ ਘਰ ਦੇ ਵਿੱਚ ਸਭ ਕੁਝ ਹੀ ਪਿਆ ਹੋਇਆ
ਜਿਹਦੇ ਘਰ ਦੇ ਵਿੱਚ ਸਭ ਕੁਝ ਹੀ ਪਿਆ ਹੋਇਆ
ਤੇ ਜਿਹਦੀਆਂ ਦਾਤਾਂ ਕਦੇ ਮੁੱਕਣ ਵਾਲੀਆਂ ਨਹੀਂ, ਜਿਹੜਾ ਕਿਸੇ ਨੂੰ ਦੇਣ ਲੱਗਿਆ
ਤੇ ਜਿਹਦੀਆਂ ਦਾਤਾਂ ਕਦੇ ਮੁੱਕਣ ਵਾਲੀਆਂ ਨਹੀਂ, ਜਿਹੜਾ ਕਿਸੇ ਨੂੰ ਦੇਣ ਲੱਗਿਆ
ਕਿਸੇ ਵੀ ਗੱਲ ਦਾ ਗਿਲਾ ਸ਼ਿਕਵਾ ਜਾਂ ਕੋਈ ਸੁਣਵਾਈ ਨਹੀਂ ਕਰਦਾ।
ਕਿਸੇ ਵੀ ਗੱਲ ਦਾ ਗਿਲਾ ਸ਼ਿਕਵਾ ਜਾਂ ਕੋਈ ਸੁਣਵਾਈ ਨਹੀਂ ਕਰਦਾ।
ਉਹ ਕਿਸੇ ਨੂੰ ਦੇਣ ਲੱਗਿਆ ਰੱਬ ਦੱਸਦਾ ਥੋੜ੍ਹੀ ਹੈ ਜਾਂ ਕਿਸੇ ਨੂੰ ਸੁਣਾਉਂਦਾ ਥੋੜ੍ਹੀ ਹੈ, ਨਾ ਭੇਦ ਭਾਵ ਉਹਦਾ।
ਕਿਸੇ ਨੂੰ ਦੇਣ ਲੱਗਿਆ ਰੱਬ ਦੱਸਦਾ ਥੋੜ੍ਹੀ ਹੈ ਜਾਂ ਕਿਸੇ ਨੂੰ ਸੁਣਾਉਂਦਾ ਥੋੜ੍ਹੀ ਹੈ, ਨਾ ਭੇਦ ਭਾਵ ਉਹਦਾ।
ਹੁਣ ਉਹ ਪਰਮੇਸ਼ਰ ਜਿਹੜਾ ਐਡਾ ਵੱਡਾ ਹੈ,
ਹੁਣ ਉਹ ਪਰਮੇਸ਼ਰ ਜਿਹੜਾ ਐਡਾ ਵੱਡਾ ਹੈ,
ਉਹਨੂੰ ਭੁਲਾਇਆ ਕਿਉਂ ਜਾਵੇ?
ਉਹਨੂੰ ਭੁਲਾਇਆ ਕਿਉਂ ਜਾਵੇ?
ਤੇ ਜੇ ਉਹਨੂੰ ਭੁਲਾ ਦਿੱਤਾ ਜਾਵੇ ਤਾਂ ਅਸੀਂ ਜਾਵਾਂਗੇ ਕਿਹਦੇ ਦਰ ਤੇ?
ਤੇ ਜੇ ਉਹਨੂੰ ਭੁਲਾ ਦਿੱਤਾ ਜਾਵੇ ਤਾਂ ਅਸੀਂ ਜਾਵਾਂਗੇ ਕਿਹਦੇ ਦਰ ਤੇ?
ਹੁਣ ਸਤਿਗੁਰੂ ਬਖਸ਼ਿਸ਼ ਕਰਦੇ ਆ, ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸੋ ਕਿਉ ਵਿਸਰੈ
ਹੁਣ ਸਤਿਗੁਰੂ ਬਖਸ਼ਿਸ਼ ਕਰਦੇ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸੋ ਕਿਉ ਵਿਸਰੈ
ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ ਰਹਾਉ।
ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ ਰਹਾਉ।
ਪਹਿਲਾ ਬੰਦ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਆਖਾਂ ਜੀਵਾਂ
ਪਹਿਲਾ ਬੰਦ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਆਖਾਂ ਜੀਵਾਂ
ਵਿਸਰੈ ਮਰ ਜਾਉ।
ਵਿਸਰੈ ਮਰ ਜਾਉ।
ਕਹਿੰਦੇ ਉਹਨੂੰ ਭੁਲਾਇਆ ਕਿਉਂ ਜਾਵੇ?
ਕਹਿੰਦੇ ਉਹਨੂੰ ਭੁਲਾਇਆ ਕਿਉਂ ਜਾਵੇ?
ਕਿਉਂਕਿ ਉਹਦੇ ਨਾਲ ਹੀ ਤਾਂ ਜ਼ਿੰਦਗੀ ਹੈ,
ਕਿਉਂਕਿ ਉਹਦੇ ਨਾਲ ਹੀ ਤਾਂ ਜ਼ਿੰਦਗੀ ਹੈ,
ਪਰਮੇਸ਼ਰ ਦੇ ਨਾਲ ਹੀ ਤਾਂ ਜ਼ਿੰਦਗੀ ਹੈ ਨਾ।
ਪਰਮੇਸ਼ਰ ਦੇ ਨਾਲ ਹੀ ਤਾਂ ਜ਼ਿੰਦਗੀ ਹੈ ਨਾ।
ਉਹ ਚਿੱਤ ਵਿੱਚ ਹੈ
ਉਹ ਚਿੱਤ ਵਿੱਚ ਹੈ
ਤਾਂ ਮੈਂ ਜਿਉਂਦਿਆਂ ਵਿੱਚ ਹਾਂ।
ਤਾਂ ਮੈਂ ਜਿਉਂਦਿਆਂ ਵਿੱਚ ਹਾਂ, ਭੁੱਲ ਜਾਂਦਾ ਹੈ, ਰੱਬ ਭੁੱਲ ਜਾਣਾ ਮਤਲਬ ਮੌਤ।
ਭੁੱਲ ਜਾਂਦਾ ਰੱਬ, ਭੁੱਲ ਜਾਣਾ ਮਤਲਬ ਮੌਤ। ਦੇਖੋ, ਇੱਕ ਸਰੀਰ ਦੀ ਮੌਤ ਹੈ ਤੇ ਇੱਕ ਬੰਦੇ ਦੇ ਅੰਤਰਾਤਮੇ ਦੀ ਮੌਤ ਹੈ, ਜਿਹਨੂੰ ਅਸੀਂ ਜ਼ਮੀਰ ਦੀ ਮੌਤ ਕਹਿੰਦੇ ਹਾਂ।
ਦੇਖੋ, ਇੱਕ ਸਰੀਰ ਦੀ ਮੌਤ ਹੈ ਤੇ ਇੱਕ ਬੰਦੇ ਦੇ ਅੰਤਰਾਤਮੇ ਦੀ ਮੌਤ ਹੈ, ਜਿਹਨੂੰ ਅਸੀਂ ਜ਼ਮੀਰ ਦੀ ਮੌਤ ਕਹਿੰਦੇ ਹਾਂ।
ਹੁਣ ਇੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜੀਵਨ ਦੀ ਗੱਲ ਹੋ ਰਹੀ ਹੈ ਨਾ, ਪਰਮੇਸ਼ਰ ਨੂੰ ਪਾਉਣ ਦਾ ਜਾਂ ਪਰਮੇਸ਼ਰ ਦਾ ਸੰਬੰਧ ਸਾਡੇ ਅੰਤਰਾਤਮੇ ਨਾਲ ਹੈ, ਸਾਡੇ ਮਨ ਨਾਲ ਹੈ।
ਹੁਣ ਇੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜੀਵਨ ਦੀ ਗੱਲ ਹੋ ਰਹੀ ਹੈ ਨਾ, ਪਰਮੇਸ਼ਰ ਨੂੰ ਪਾਉਣ ਦਾ ਜਾਂ ਪਰਮੇਸ਼ਰ ਦਾ ਸੰਬੰਧ ਸਾਡੇ ਅੰਤਰਾਤਮੇ ਨਾਲ ਹੈ, ਸਾਡੇ ਮਨ ਨਾਲ ਹੈ।
ਤੇ ਮੌਤ ਦੀ ਗੱਲ ਵੀ ਸਾਡੇ ਅੰਤਰਾਤਮੇ ਦੀ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਰਦੇ ਹੈ।
ਤੇ ਮੌਤ ਦੀ ਗੱਲ ਵੀ ਸਾਡੇ ਅੰਤਰਾਤਮੇ ਦੀ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਰਦੇ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ।
ਆਖਾਂ ਜੀਵਾਂ ਵਿਸਰੈ ਮਰ ਜਾਉ। ਹੋਰ ਨਿਸ਼ਾਨੀ ਸਤਿਗੁਰ ਦੀ ਪਾਵਨ ਬਾਣੀ ਨੇ ਦੱਸੀ ਹੈ।
ਹੋਰ ਨਿਸ਼ਾਨੀ ਸਤਿਗੁਰ ਦੀ ਪਾਵਨ ਬਾਣੀ ਨੇ ਦੱਸੀ ਹੈ।
ਸਤਿਗੁਰ ਕਹਿੰਦੇ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਇ।
ਸਤਿਗੁਰ ਕਹਿੰਦੇ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਇ।
ਜਿਹਦੇ ਹਿਰਦੇ ਵਿੱਚ ਪਰਮੇਸ਼ਰ ਵਸਦਾ ਹੈ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਈ।
ਜਿਹਦੇ ਹਿਰਦੇ ਵਿੱਚ ਪਰਮੇਸ਼ਰ ਵਸਦਾ ਸੋ ਜੀਵਿਆ, ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ।
ਹੋਰ ਕੋਈ ਜਿਉਂਦਾ ਜਾਗਦਾ ਨਹੀਂ ਹੈਗਾ ਇੱਥੇ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਹੈ ਜਾਗਦਾ ਉਹ ਹੈ ਤੇ ਜਿਉਂਦਾ ਉਹ ਹੈ।
ਹੋਰ ਕੋਈ ਜਿਉਂਦਾ ਜਾਗਦਾ ਨਹੀਂ ਹੈਗਾ ਇੱਥੇ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਹੈ ਜਾਗਦਾ ਉਹ ਹੈ ਤੇ ਜਿਉਂਦਾ ਉਹ ਹੈ।
ਤੇ ਜਿਹਦੀ ਜ਼ਿੰਦਗੀ ਦੇ ਵਿੱਚੋਂ ਪਰਮੇਸ਼ਰ ਦੂਰ ਹੋ ਗਿਆ, ਜਿਹਨੇ ਪਰਮੇਸ਼ਰ ਨੂੰ ਭੁਲਾ ਹੀ ਦਿੱਤਾ, ਤੇ ਉਹ ਸਿਰਫ ਬਾਹਰੀ ਤੌਰ ਤੇ ਤੁਰ ਫਿਰ ਰਿਹਾ, ਪਰ ਅੰਦਰੋਂ ਡੈੱਡ ਹੈ, ਭਾਵ ਕਿ ਮੁਰਦਾ ਤੁਰਿਆ ਫਿਰਦਾ ਹੈ, ਮੁਰਦਾ ਤੁਰਿਆ ਫਿਰਦਾ।
ਤੇ ਜਿਹਦੀ ਜ਼ਿੰਦਗੀ ਦੇ ਵਿੱਚੋਂ ਪਰਮੇਸ਼ਰ ਦੂਰ ਹੋ ਗਿਆ, ਜਿਹਨੇ ਪਰਮੇਸ਼ਰ ਨੂੰ ਭੁਲਾ ਹੀ ਦਿੱਤਾ, ਉਹ ਸਿਰਫ ਬਾਹਰੀ ਤੌਰ ਤੇ ਤੁਰ ਫਿਰ ਰਿਹਾ, ਪਰ ਅੰਦਰੋਂ ਡੈੱਡ ਹੈ, ਭਾਵ ਕਿ ਮੁਰਦਾ ਤੁਰਿਆ ਫਿਰਦਾ, ਮੁਰਦਾ ਤੁਰਿਆ ਫਿਰਦਾ।
ਕਿਉਂਕਿ ਮਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਆਹ ਫਿਜ਼ੀਕਲ ਬੰਦਾ ਮਰ ਗਿਆ, ਫਿਜ਼ੀਕਲ ਮੌਤ ਆਉਣੀ ਹੈ, ਠੀਕ ਹੈ, ਬਾਹਰੀ ਤੌਰ ਤੇ ਬੰਦੇ ਨੇ ਮਰਨਾ ਹੈ, ਇੱਕ ਮੌਤ ਆਉਣੀ ਹੈ ਜਿਹੜੀ ਸਰੀਰ ਦੀ ਮੌਤ ਹੈ।
ਕਿਉਂਕਿ ਮਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਆਹ ਫਿਜ਼ੀਕਲ ਬੰਦਾ ਮਰ ਗਿਆ, ਫਿਜ਼ੀਕਲ ਮੌਤ ਆਉਣੀ ਹੈ, ਠੀਕ ਹੈ, ਬਾਹਰੀ ਤੌਰ ਤੇ ਬੰਦੇ ਨੇ ਮਰਨਾ ਹੈ, ਇੱਕ ਮੌਤ ਆਉਣੀ ਹੈ ਜਿਹੜੀ ਸਰੀਰ ਦੀ ਮੌਤ ਹੈ।
ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਐਂ ਲੱਗਦਾ ਜਿਹੜੇ ਰੱਬ ਨੂੰ ਭੁਲਾਈ ਬੈਠੇ ਆ, ਪਹਿਲੇ ਹੀ ਮਰੇ ਹੋਏ,
ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਐਂ ਲੱਗਦਾ ਜਿਹੜੇ ਰੱਬ ਨੂੰ ਭੁਲਾਈ ਬੈਠੇ ਆ, ਪਹਿਲੇ ਹੀ ਮਰੇ ਹੋਏ,
ਜ਼ਿੰਦਗੀ ਖਤਮ ਹੈ।
ਜ਼ਿੰਦਗੀ ਖਤਮ।
ਜਿਵੇਂ ਹੁਣ ਦੇਖੋ ਬੰਦੇ ਦੇ ਅੰਦਰੋਂ ਪਰਮੇਸ਼ਰ ਭੁੱਲ ਗਿਆ।
ਜਿਵੇਂ ਹੁਣ ਦੇਖੋ ਬੰਦੇ ਦੇ ਅੰਦਰੋਂ ਪਰਮੇਸ਼ਰ ਭੁੱਲ ਗਿਆ।
ਪਰਮੇਸ਼ਰ ਨੂੰ ਭੁੱਲਣ ਦਾ ਮਤਲਬ ਹੁੰਦਾ ਹੈ ਵੀ ਮਾਲਕ ਵਾਲੇ ਗੁਣ ਖਤਮ ਹੋ ਜਾਣੇ, ਕਿਉਂਕਿ ਮਾਲਕ ਸਾਡੇ ਅੰਦਰ ਗੁਣਾਂ ਸਰੂਪ ਵਸਦਾ ਹੈ, ਅੰਦਰੋਂ ਇਨਸਾਨੀਅਤ ਮੁੱਕ ਜਾਣੀ, ਤੇ ਜਿਹਦੇ ਅੰਦਰੋਂ ਇਨਸਾਨੀਅਤ ਖਤਮ ਹੋ ਗਈ, ਉਹ ਇਨਸਾਨ ਕਿਸੇ ਕੰਮ ਦਾ ਨਹੀਂ ਰਹਿੰਦਾ, ਉਹਦਾ ਤੇ ਪਸ਼ੂ ਦਾ ਕੋਈ ਅੰਤਰ ਨਹੀਂ ਹੈ।
ਪਰਮੇਸ਼ਰ ਨੂੰ ਭੁੱਲਣ ਦਾ ਮਤਲਬ ਹੁੰਦਾ ਹੈ ਵੀ ਮਾਲਕ ਵਾਲੇ ਗੁਣ ਖਤਮ ਹੋ ਜਾਣੇ, ਕਿਉਂਕਿ ਮਾਲਕ ਸਾਡੇ ਅੰਦਰ ਗੁਣਾਂ ਸਰੂਪ ਵਸਦਾ ਹੈ, ਅੰਦਰੋਂ ਇਨਸਾਨੀਅਤ ਮੁੱਕ ਜਾਣੀ, ਤੇ ਜਿਹਦੇ ਅੰਦਰੋਂ ਇਨਸਾਨੀਅਤ ਖਤਮ ਹੋ ਗਈ, ਇਨਸਾਨ ਕਿਸੇ ਕੰਮ ਦਾ ਨਹੀਂ ਰਹਿੰਦਾ, ਉਹਦਾ ਤੇ ਪਸ਼ੂ ਦਾ ਕੋਈ ਅੰਤਰ ਨਹੀਂ ਹੈ।
ਜਿਵੇਂ ਸਤਿਗੁਰ ਦੀ ਪਾਵਨ ਬਾਣੀ ਦੇ ਬੜੇ ਪਿਆਰੇ ਬੋਲ ਹੈ, ਕਹਿੰਦੇ ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਹੀਂ।
ਜਿਵੇਂ ਸਤਿਗੁਰ ਦੀ ਪਾਵਨ ਬਾਣੀ ਦੇ ਬੜੇ ਪਿਆਰੇ ਬੋਲ ਹੈ, ਕਹਿੰਦੇ ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਹੀਂ।
ਤੇ ਸਤਿਗੁਰੂ ਕਹਿੰਦੇ ਕਹਿੰਦੇ ਦੇਖੋ ਗਾਂ ਹੁੰਦੀ ਹੈ ਨਾ ਜਿਹੜੀ, ਮੰਨ ਲਓ ਪਸ਼ੂ ਲਾ ਲਓ, ਗਾਂ ਜੇ ਦੁੱਧ ਦੇਣੋਂ ਹਟ ਜਾਵੇ ਕਿਸੇ ਕੰਮ ਦੀ ਨਹੀਂ, ਦੁੱਧ ਬਿਨ ਧੇਣ, ਪੰਖ ਬਿਨ ਪੰਖੀ, ਪੰਛੀ ਹੋਵੇ ਤੇ ਉਹਦੇ ਖੰਭ ਹੀ ਨਾ ਹੋਣ, ਫਿਰ ਖੰਭਾਂ ਤੋਂ ਬਿਨਾਂ ਪੰਛੀ ਵੀ ਕਾਹਦਾ, ਉਡਾਰੀ ਨਹੀਂ ਭਰ ਸਕਦਾ।
ਤੇ ਸਤਿਗੁਰੂ ਕਹਿੰਦੇ ਕਹਿੰਦੇ ਦੇਖੋ ਗਾਂ ਹੁੰਦੀ ਹੈ ਨਾ ਜਿਹੜੀ, ਮੰਨ ਲਓ ਪਸ਼ੂ ਲਾ ਲਓ, ਗਾਂ ਜੇ ਦੁੱਧ ਦੇਣੋਂ ਹਟ ਜਾਵੇ ਕਿਸੇ ਕੰਮ ਦੀ ਨਹੀਂ, ਦੁੱਧ ਬਿਨ ਧੇਣ, ਪੰਖ ਬਿਨ ਪੰਖੀ, ਪੰਛੀ ਹੋਵੇ ਤੇ ਉਹਦੇ ਖੰਭ ਹੀ ਨਾ ਹੋਣ, ਖੰਭਾਂ ਤੋਂ ਬਿਨਾਂ ਪੰਛੀ ਵੀ ਕਾਹਦੇ, ਉਡਾਰੀ ਨਹੀਂ ਭਰ ਸਕਦਾ।
ਜਲ ਬਿਨ ਉਤਪਜੇ ਖਾਮ ਨਹੀਂ, ਜੇ ਮਿੱਟੀ ਨੂੰ ਧਰਤੀ ਨੂੰ ਪਾਣੀ ਨਾ ਲੱਗੇ ਤੇ ਉਹਦੇ ਵਿੱਚੋਂ ਅਨਾਜ ਵੀ ਨਹੀਂ ਪੈਦਾ ਹੋ ਸਕਦਾ ਨਾ।
ਜਲ ਬਿਨ ਉਤਪਜੇ ਖਾਮਣੀ, ਜੇ ਮਿੱਟੀ ਨੂੰ ਧਰਤੀ ਨੂੰ ਪਾਣੀ ਨਾ ਲੱਗੇ ਤੇ ਉਹਦੇ ਵਿੱਚੋਂ ਅਨਾਜ ਵੀ ਨਹੀਂ ਪੈਦਾ ਹੋ ਸਕਦਾ ਨਾ।
ਹੁਣ ਇਹ ਚੀਜ਼ਾਂ ਦੀ ਕਮੀ ਹੈ, ਜੇ ਜਲ ਨਹੀਂ ਮਿਲ ਰਿਹਾ ਧਰਤੀ ਨੂੰ ਅਨਾਜ ਨਹੀਂ ਹੈ, ਜੇ ਖੰਭ ਨਹੀਂ ਹੈਗੇ ਤਾਂ ਪੰਛੀ ਕਾਹਦਾ ਹੈ, ਜੇ ਗੁਣ ਨਹੀਂ ਹੈਗਾ ਦੁੱਧ ਦੇਣ ਦਾ ਤਾਂ ਫਿਰ ਪਸ਼ੂ ਕਿਸੇ ਕੰਮ ਦਾ ਨਹੀਂ।
ਹੁਣ ਇਹ ਚੀਜ਼ਾਂ ਦੀ ਕਮੀ ਹੈ, ਜੇ ਜਲ ਨਹੀਂ ਮਿਲ ਰਿਹਾ ਧਰਤੀ ਨੂੰ ਅਨਾਜ ਨਹੀਂ ਹੈ, ਜੇ ਖੰਭ ਨਹੀਂ ਹੈਗੇ ਤਾਂ ਪੰਛੀ ਕਾਹਦਾ ਹੈ, ਜੇ ਗੁਣ ਨਹੀਂ ਹੈਗਾ ਦੁੱਧ ਦੇਣ ਦਾ ਤਾਂ ਫਿਰ ਪਸ਼ੂ ਕਿਸੇ ਕੰਮ ਦਾ ਨਹੀਂ।
ਫਿਰ ਨਹੀਂ ਤਾਂ ਤੁਸੀਂ ਵੇਖਿਆ ਨਾ ਬੰਦਾ ਆਪ ਹੀ ਰੱਸਾ ਲਾ ਦਿੰਦਾ ਵੀ ਕਿਸੇ ਕੰਮ ਦੀ ਨਹੀਂ ਆਉਣ, ਭਾਵੇਂ ਕਿ ਮਹਿੰਗੀ ਖਰੀਦੀ, ਮਹਿੰਗੀ ਲਿਆਂਦੀ, ਹੁਣ ਰੱਸਾ ਲਾ ਦੋ ਵੀ ਕਿਸੇ ਕੰਮ ਦੀ ਨਹੀਂ।
ਫਿਰ ਨਹੀਂ ਤਾਂ ਤੁਸੀਂ ਵੇਖਿਆ ਨਾ ਬੰਦਾ ਆਪ ਹੀ ਰੱਸਾ ਲਾ ਦਿੰਦਾ ਵੀ ਕਿਸੇ ਕੰਮ ਦੀ ਨਹੀਂ ਆਉਣੀ, ਭਾਵੇਂ ਕਿ ਮਹਿੰਗੀ ਖਰੀਦੀ, ਮਹਿੰਗੀ ਲਿਆਂਦੀ, ਹੁਣ ਰੱਸਾ ਲਾ ਦੋ ਵੀ ਕਿਸੇ ਕੰਮ ਦੀ।
ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਪਜ ਕਾਮਣੀ, ਕਿਆ ਸੁਲਤਾਨ ਸਲਾਮ ਵਿਹੂਣਾ।
ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਪਜ ਕਾਮਣੀ, ਕਿਆ ਸੁਲਤਾਨ ਸਲਾਮ ਵਿਹੂਣਾ।
ਉਹ ਸੁਲਤਾਨ ਹੀ ਕਾਹਦਾ ਜਿਹਨੂੰ ਸਲਾਮ ਹੀ ਨਾ ਹੁੰਦੀ ਹੋਵੇ, ਉਹ ਸਲ ਉਹ ਕਾਹਦਾ ਸੁਲਤਾਨ ਜਿਹਨੂੰ ਸਲਾਮ ਨਾ ਹੁੰਦੀ ਹੋਵੇ।
ਉਹ ਸੁਲਤਾਨ ਹੀ ਕਾਹਦਾ ਜਿਹਨੂੰ ਸਲਾਮ ਹੀ ਨਾ ਹੁੰਦੀ ਹੋਵੇ, ਉਹ ਉਹ ਕਾਹਦਾ ਸੁਲਤਾਨ ਜਿਹਨੂੰ ਸਲਾਮ ਨਾ ਹੁੰਦੀ ਹੋਵੇ।
ਕਿਉਂਕਿ ਗੁਣ ਜਦੋਂ ਖਤਮ ਹੋ ਗਏ ਤਾਂ ਫਿਰ ਉਹਦੇ ਗੁਣਾਂ ਵਾਲੀ ਜਿਹੜੀ ਗੱਲ ਸੀ ਜਾਂ ਜਿਹੜੇ ਗੁਣ ਨੂੰ ਕਦਰ ਹੋਣੀ ਸੀ, ਜਿਹੜੇ ਗੁਣ ਨੂੰ ਸਲਾਮ ਹੋਣੀ ਸੀ, ਉਹ ਤਾਂ ਖਤਮ ਹੋ ਗਿਆ।
ਕਿਉਂਕਿ ਗੁਣ ਜਦੋਂ ਖਤਮ ਹੋ ਗਏ ਤਾਂ ਫਿਰ ਉਹਦੇ ਗੁਣਾਂ ਵਾਲੀ ਜਿਹੜੀ ਗੱਲ ਸੀ ਜਾਂ ਜਿਹੜੇ ਗੁਣ ਨੂੰ ਕਦਰ ਹੋਣੀ ਸੀ, ਜਿਹੜੇ ਗੁਣ ਨੂੰ ਸਲਾਮ ਹੋਣੀ ਸੀ, ਉਹ ਤਾਂ ਖਤਮ ਹੋ ਗਿਆ।
ਫਿਰ ਅਹੁਦਾ ਕੀ ਕਰੂਗਾ ਇਕੱਲਾ?
ਫਿਰ ਅਹੁਦਾ ਕੀ ਕਰੂਗਾ ਇਕੱਲਾ?
ਗੁਣ ਖਤਮ।
ਗੁਣ ਖਤਮ।
ਇਨਸਾਨ ਦੇ ਵਿੱਚੋਂ ਇਨਸਾਨੀਅਤ ਖਤਮ ਹੈ ਤੇ ਇਕੱਲਾ ਸਰੀਰ ਕੀ ਕਰੂਗਾ ਜੇ ਅੰਦਰ ਦੇ ਅਹਿਸਾਸ, ਅੰਦਰ ਜ਼ਮੀਰ ਹੀ ਖਤਮ ਹੋ ਚੁੱਕੀ ਹੈ ਜੀ।
ਇਨਸਾਨ ਦੇ ਵਿੱਚੋਂ ਇਨਸਾਨੀਅਤ ਖਤਮ ਹੈ ਤੇ ਇਕੱਲਾ ਸਰੀਰ ਕੀ ਕਰੂਗਾ ਜੇ ਅੰਦਰ ਦੇ ਅਹਿਸਾਸ, ਅੰਦਰ ਜ਼ਮੀਰ ਹੀ ਖਤਮ ਹੋ ਚੁੱਕੀ ਹੈ।
ਤੇ ਸਤਿਗੁਰੂ ਕਹਿੰਦੇ ਆਖਾਂ ਜੀਵਾਂ ਵਿਸਰੈ ਮਰ ਜਾਊਂ, ਜੇ ਵਿਸਰ ਹੀ ਗਿਆ ਤਾਂ ਫਿਰ ਤਾਂ ਮਰਨਾ ਮੌਤ ਪੱਕੀ ਹੈ।
ਸਤਿਗੁਰੂ ਕਹਿੰਦੇ ਆਖਾਂ ਜੀਵਾਂ ਵਿਸਰੈ ਮਰ ਜਾਊਂ, ਜੇ ਵਿਸਰ ਹੀ ਗਿਆ ਤਾਂ ਫਿਰ ਤਾਂ ਮਰਨਾ ਮੌਤ ਪੱਕੀ ਹੈ।
ਤੇ ਫਿਰ ਦੇਖੋ ਇਨਸਾਨ ਕਿਸੇ ਕੰਮ ਦਾ ਨਹੀਂ।
ਤੇ ਫਿਰ ਦੇਖੋ ਇਨਸਾਨ ਕਿਸੇ ਕੰਮ ਦਾ ਨਹੀਂ।
ਜਿਵੇਂ ਸਤਿਗੁਰੂ ਦੀ ਪਾਵਨ ਬਾਣੀ ਦੇ ਹੋਰ ਬੋਲ ਨੇ, ਸਤਿਗੁਰੂ ਕਹਿੰਦੇ ਨੇ ਵੀ ਜਿੱਦਣ ਬੰਦੇ ਦੇ ਵਿੱਚੋਂ ਬੰਦਾ ਮਰ ਜਾਂਦਾ ਕਿਸੇ ਕੰਮ ਦਾ ਨਹੀਂ, ਤੇ ਜਿੱਦਣ ਇਹਦੇ ਵਿੱਚੋਂ ਪਸ਼ੂਪੁਣਾ ਖਤਮ ਹੋ ਗਿਆ ਉਦਣ ਇਹ ਕੰਮ ਆ ਸਕਦਾ।
ਜਿਵੇਂ ਸਤਿਗੁਰ ਦੀ ਪਾਵਨ ਬਾਣੀ ਦੇ ਹੋਰ ਬੋਲ ਨੇ, ਸਤਿਗੁਰੂ ਕਹਿੰਦੇ ਨੇ ਵੀ ਜਿੱਦਣ ਬੰਦੇ ਦੇ ਵਿੱਚੋਂ ਬੰਦਾ ਮਰ ਜਾਂਦਾ ਕਿਸੇ ਕੰਮ ਦਾ ਨਹੀਂ, ਤੇ ਜਿੱਦਣ ਇਹਦੇ ਵਿੱਚੋਂ ਪਸ਼ੂਪੁਣਾ ਖਤਮ ਹੋ ਗਿਆ ਉਦਣ ਇਹ ਕੰਮ ਆ ਸਕਦਾ।
ਨਰੂ ਮਰੈ ਨਰ ਕਾਮਣ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ।
ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ।
ਇਹਦੇ ਵਿੱਚੋਂ ਇਨਸਾਨ ਮਰ ਗਿਆ, ਨਰ ਮਰ ਗਿਆ, ਬੰਦਾ ਖਤਮ ਹੋ ਗਿਆ, ਇਹਦੇ ਵਿੱਚੋਂ ਤਾਂ ਕਿਸੇ ਕੰਮ ਦਾ ਨਹੀਂ ਹੈ।
ਇਹਦੇ ਵਿੱਚੋਂ ਇਨਸਾਨ ਮਰ ਗਿਆ, ਨਰ ਮਰ ਗਿਆ, ਬੰਦਾ ਖਤਮ ਹੋ ਗਿਆ, ਇਹਦੇ ਵਿੱਚੋਂ ਤਾਂ ਕਿਸੇ ਕੰਮ ਦਾ ਨਹੀਂ ਹੈ।
ਪਰ ਜੇ ਇਹਦੇ ਵਿੱਚੋਂ ਕਿਤੇ ਬੁਰਿਆਈਆਂ ਨਿਕਲ ਜਾਣ, ਪਸ਼ੂਪੁਣਾ ਨਿਕਲ ਜਾਵੇ, ਤਾਂ ਇਹੋ ਬੰਦਾ ਦਸ ਕਾਜ ਸਵਾਰ ਸਕਦਾ ਹੈ।
ਪਰ ਜੇ ਇਹਦੇ ਵਿੱਚੋਂ ਕਿਤੇ ਬੁਰਿਆਈਆਂ ਨਿਕਲ ਜਾਣ, ਪਸ਼ੂ ਪੁਣਾ ਨਿਕਲ ਜਾਵੇ, ਤਾਂ ਇਹੋ ਬੰਦਾ ਦਸ ਕਾਜ ਸਵਾਰ ਸਕਦਾ।
ਪਰ ਨਹੀਂ ਤਾਂ ਬਹੁਤਾਤ ਹਾਲਾਤ ਐਵੇਂ ਦੀ ਹੈ।
ਪਰ ਨਹੀਂ ਤਾਂ ਬਹੁਤਾਤ ਹਾਲਾਤ ਇਵੇਂ ਦੀ ਹੈ।
ਸਤਿਗੁਰ ਕਹਿੰਦੇ ਇੱਥੇ ਜ਼ਿਆਦੇ ਗਿਣਤੀ ਮੁਰਦਿਆਂ ਦੀ ਹੈ, ਜਿਉਂਦੇ ਘੱਟ ਹੈ।
ਸਤਿਗੁਰ ਕਹਿੰਦੇ ਇੱਥੇ ਜ਼ਿਆਦੇ ਗਿਣਤੀ ਮੁਰਦਿਆਂ ਦੀ ਹੈ, ਜਿਉਂਦੇ ਘੱਟ ਹੈ,
ਉੱਥੇ ਜਿਉਂਦੇ ਘੱਟ ਹੈ, ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ।
ਜਿਉਂਦੇ ਘੱਟ ਹੈ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ।
ਇੱਥੇ ਜਿਉਂਦਿਆਂ ਦੀ ਗਿਣਤੀ ਘੱਟ ਹੈ, ਮੁਰਦਿਆਂ ਦੀ ਬਹੁਤੀ ਹੈ।
ਇੱਥੇ ਜਿਉਂਦਿਆਂ ਦੀ ਗਿਣਤੀ ਘੱਟ ਹੈ, ਮੁਰਦਿਆਂ ਦੀ ਬਹੁਤੀ ਹੈ।
ਜਿਹੜੇ ਤੁਰੇ ਫਿਰਦੇ ਮੁਰਦੇ ਆ ਨਾ, ਉਹਨਾਂ ਦੀ ਗਿਣਤੀ ਜ਼ਿਆਦਾ।
ਜਿਹੜੇ ਤੁਰੇ ਫਿਰਦੇ ਮੁਰਦੇ ਆ ਨਾ, ਉਹਨਾਂ ਦੀ ਗਿਣਤੀ ਜ਼ਿਆਦਾ।
ਜਿਵੇਂ ਸਤਿਗੁਰ ਦੇ ਪਾਵਨ ਬਾਣੀ ਦੇ ਬੋਲ ਹੈ, ਪਸ਼ੂ ਮਾਨਸ ਚੰਮ ਪਲੇਟੇ ਅੰਦਰੋਂ ਕਾਲੇ।
ਜਿਵੇਂ ਸਤਿਗੁਰ ਦੇ ਪਾਵਨ ਬਾਣੀ ਦੇ ਬੋਲ ਹੈ, ਪਸ਼ੂ ਮਾਨਸ ਚੰਮ ਪਲੇਟੇ ਅੰਦਰੋਂ ਕਾਲੇ।
ਜ਼ਿੰਦਗੀ ਮਤਲਬ ਕਿ ਗੁਣਾ ਭਰਪੂਰ ਨਹੀਂ ਹੋਈ, ਇਨਸਾਨੀਅਤ ਖਤਮ।
ਜ਼ਿੰਦਗੀ ਮਤਲਬ ਕਿ ਗੁਣਾ ਭਰਪੂਰ ਨਹੀਂ ਹੋਈ, ਇਨਸਾਨੀਅਤ ਖਤਮ।
ਜਾਂ ਤਾਂ ਪਸ਼ੂਪਣੇ ਦੇ ਤਲ ਤੇ ਜਿਉ ਰਿਹਾ, ਜਾਂ ਸਤਿਗੁਰ ਕਹਿੰਦੇ ਵੀ ਇਨਸਾਨੀ ਪੱਧਰ ਤੋਂ ਖਤਮ ਹੋ ਚੁੱਕਿਆ ਹੁਣ।
ਜਾਂ ਤਾਂ ਪਸ਼ੂਪਣੇ ਦੇ ਤਲ ਤੇ ਜਿਉ ਰਿਹਾ, ਜਾਂ ਸਤਿਗੁਰ ਕਹਿੰਦੇ ਵੀ ਇਨਸਾਨੀ ਪੱਧਰ ਤੋਂ ਖਤਮ ਹੋ ਚੁੱਕਿਆ ਹੁਣ।
ਹੁਣ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਆਖਾਂ ਜੀਵਾਂ, ਆਖਣ ਦਾ ਮਤਲਬ ਹੁੰਦਾ ਜੇ ਮੈਂ ਉਹਨੂੰ ਯਾਦ ਕਰਦਾ ਹਾਂ।
ਹੁਣ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਆਖਾਂ ਜੀਵਾਂ। ਆਖਣ ਦਾ ਮਤਲਬ ਹੁੰਦਾ ਜੇ ਮੈਂ ਉਹਨੂੰ ਯਾਦ ਕਰਦਾ ਹਾਂ।
ਯਾਦ ਕਰਨ ਦਾ ਮਤਲਬ ਹੈ ਵੀ ਪਰਮੇਸ਼ਰ ਵਾਲੇ ਗੁਣ ਜੇ ਮੇਰੀ ਜ਼ਿੰਦਗੀ 'ਚ ਹੈ ਤਾਂ ਮੈਂ ਜਿਉਂਦਿਆਂ ਵਿੱਚ, ਜੇ ਭੁੱਲ ਚੁੱਕਿਆ, ਭਾਵ ਕਿ ਪਰਮੇਸ਼ਰ ਜ਼ਿੰਦਗੀ ਤੋਂ ਬਾਹਰ ਹੈ ਤਾਂ ਵਿਸਰ ਗਿਆ ਤੇ ਸਮਝੋ ਮੌਤ ਹੈ।
ਯਾਦ ਕਰਨ ਦਾ ਮਤਲਬ ਹੈ ਵੀ ਪਰਮੇਸ਼ਰ ਵਾਲੇ ਗੁਣ ਜੇ ਮੇਰੀ ਜ਼ਿੰਦਗੀ 'ਚ ਹੈ ਤਾਂ ਮੈਂ ਜਿਉਂਦਿਆਂ ਵਿੱਚ, ਜੇ ਭੁੱਲ ਚੁੱਕਿਆ, ਭਾਵ ਕਿ ਪਰਮੇਸ਼ਰ ਜ਼ਿੰਦਗੀ ਤੋਂ ਬਾਹਰ ਹੈ ਤਾਂ ਵਿਸਰ ਗਿਆ ਤੇ ਸਮਝੋ ਮੌਤ ਹੈ।
ਆਖਾਂ ਜੀਵਾਂ ਵਿਸਰੈ ਮਰ ਜਾਊਂ, ਆਖਣ ਔਖਾ ਸਾਚਾ ਨਾਉ।
ਆਖਾਂ ਜੀਵਾਂ ਵਿਸਰੈ ਮਰ ਜਾਊਂ, ਆਖਣ ਔਖਾ ਸਾਚਾ ਨਾਉ।
ਸਤਿਗੁਰੂ ਕਹਿੰਦੇ ਵੇਖੋ, ਸੱਚ ਬਿਨਾਂ, ਪਰਮੇਸ਼ਰ ਬਿਨਾਂ ਤਾਂ ਜਿਉ ਹੀ ਨਹੀਂ ਜਾ ਸਕਦਾ।
ਸਤਿਗੁਰੂ ਕਹਿੰਦੇ ਵੇਖੋ, ਸੱਚ ਬਿਨਾਂ, ਪਰਮੇਸ਼ਰ ਬਿਨਾਂ ਤਾਂ ਜਿਉ ਹੀ ਨਹੀਂ ਜਾ ਸਕਦਾ।
ਪਰ ਸਮਾਜ ਕਹਿੰਦੇ ਵੀ ਸੱਚੇ ਨੂੰ ਕਹਿਣਾ, ਸੱਚੇ ਨੂੰ ਯਾਦ ਕਰਨਾ ਤਾਂ ਔਖਾ ਬੜਾ।
ਪਰ ਸਮਾਜ ਕਹਿੰਦੇ ਸੱਚੇ ਨੂੰ ਕਹਿਣਾ, ਸੱਚੇ ਨੂੰ ਯਾਦ ਕਰਨਾ ਤਾਂ ਔਖਾ ਬੜਾ।
ਜੇ ਜਿਉਂਦਿਆਂ 'ਚ ਰਹਿਣਾ ਹੈ ਫਿਰ ਉਸ ਔਖੇ ਮਾਰਗ 'ਤੇ ਤਾਂ ਚੱਲਣਾ ਹੀ ਪੈਣਾ।
ਜਿਉਂਦਿਆਂ 'ਚ ਰਹਿਣਾ ਫਿਰ ਉਸ ਔਖੇ ਮਾਰਗ ਤੇ ਤਾਂ ਚੱਲਣਾ ਹੀ ਪੈਣਾ।
ਜੇ ਜਿਉਣਾ, ਜੇ ਜਿਉਣ ਦੀ ਇੱਛਾ ਹੈ, ਜੇ ਬੰਦਾ ਸੋਚਦਾ ਵੀ ਹਾਂ ਮੈਂ ਜਿਉਵਾਂ, ਤੇ ਜਿਉਣ ਦੇ ਲਈ ਤਾਂ ਅੰਦਰ ਗੁਣ ਵੀ ਤਾਂ ਹੋਣੇ ਚਾਹੀਦੇ ਨਾ ਜਿਉਂਦਿਆਂ ਵਾਲੇ, ਅੰਦਰ ਗੁਣ ਵੀ ਤਾਂ ਇਨਸਾਨਾਂ ਵਾਲੇ।
ਜੇ ਜਿਉਣਾ, ਜੇ ਜਿਉਣ ਦੀ ਇੱਛਾ ਹੈ, ਜੇ ਬੰਦਾ ਸੋਚਦਾ ਵੀ ਹਾਂ ਮੈਂ ਜਿਉਵਾਂ, ਤੇ ਜਿਉਣ ਦੇ ਲਈ ਤਾਂ ਅੰਦਰ ਗੁਣ ਵੀ ਤਾਂ ਹੋਣੇ ਚਾਹੀਦੇ ਨਾ ਜਿਉਂਦਿਆਂ ਵਾਲੇ, ਅੰਦਰ ਗੁਣ ਵੀ ਤਾਂ ਇਨਸਾਨਾਂ ਵਾਲੇ।
ਮੰਨ ਲਓ ਬੰਦਾ ਕਹਿੰਦਾ ਵੀ ਮੈਨੂੰ ਹਰੇਕ ਸਮਾਜ ਦੇ ਵਿੱਚ ਲੋਕ ਵੇਖਣ ਵੀ ਚੰਗਾ ਇਨਸਾਨ ਹੈ, ਭਲਾ ਬੰਦਾ ਹੈ, ਬੰਦਾ ਕਹਿ ਕੇ ਜਾਣਨ ਮੈਨੂੰ।
ਮੰਨ ਲਓ ਬੰਦਾ ਕਹਿੰਦਾ ਵੀ ਮੈਨੂੰ ਹਰੇਕ ਸਮਾਜ ਦੇ ਵਿੱਚ ਲੋਕ ਵੇਖਣ ਵੀ ਚੰਗਾ ਇਨਸਾਨ ਹੈ, ਭਲਾ ਬੰਦਾ ਹੈ, ਬੰਦਾ ਕਹਿ ਕੇ ਜਾਣਨ ਮੈਨੂੰ।
ਬੰਦੇ ਬਣਨ ਦੇ ਲਈ ਤੇ ਬੰਦਿਆਂ ਵਾਲੇ ਗੁਣ ਜ਼ਰੂਰੀ ਹੈ ਨਾ।
ਬੰਦੇ ਬਣਨ ਦੇ ਲਈ ਤੇ ਬੰਦਿਆਂ ਵਾਲੇ ਗੁਣ ਜ਼ਰੂਰੀ ਹੈ ਨਾ।
ਬੰਦਾ ਬਣਨ ਦੇ ਲਈ ਬੰਦਿਆਂ ਵਾਲੇ ਗੁਣ ਜ਼ਰੂਰੀ ਹੈ।
ਬੰਦਾ ਬਣਨ ਦੇ ਲਈ ਬੰਦਿਆਂ ਵਾਲੇ ਗੁਣ ਜ਼ਰੂਰੀ ਹੈ।
ਹਰੇਕ ਚਾਹੁੰਦਾ ਵੀ ਮੈਨੂੰ ਕੋਈ ਮਰਿਆ ਕਿਉਂ ਕਵੇ, ਜਿਉਂਦਿਆਂ ਚ ਮੈਂ ਜਿਉਂਦਾ ਤੁਰਿਆ ਫਿਰਾਂ।
ਹਰੇਕ ਚਾਹੁੰਦਾ ਵੀ ਮੈਨੂੰ ਕੋਈ ਮਰਿਆ ਕਿਉਂ ਕਵੇ, ਜਿਉਂਦਿਆਂ ਚ ਮੈਂ ਜਿਉਂਦਾ ਤੁਰਿਆ ਫਿਰਾਂ।
ਤੇ ਇਸ ਲਈ ਤਾਂ ਫਿਰ ਸੱਚੇ ਨਾਮ ਨੂੰ ਕਮਾਉਣਾ ਜ਼ਰੂਰੀ ਹੈ ਨਾ।
ਇਸ ਲਈ ਤਾਂ ਫਿਰ ਸੱਚੇ ਨਾਮ ਨੂੰ ਕਮਾਉਣਾ ਜ਼ਰੂਰੀ ਹੈ ਨਾ।
ਪਰ ਸਮਾਜ ਇਸ ਗੱਲ ਕਹਿ ਕੇ ਛੱਡ ਦਿੰਦਾ ਵੀ ਦੇਖੋ ਜੀ ਬੜਾ ਔਖਾ ਹੈ, ਔਖਾ ਬਹੁਤ ਹੈ, ਆਖਣ ਔਖਾ ਸਾਚਾ ਨਾ, ਔਖਾ ਕੁਝ ਵੀ ਨਹੀਂ।
ਪਰ ਸਮਾਜ ਇਸ ਗੱਲ ਕਹਿ ਕੇ ਛੱਡ ਦਿੰਦਾ ਵੀ ਦੇਖੋ ਜੀ ਬੜਾ ਔਖਾ ਹੈ, ਔਖਾ ਬਹੁਤ ਹੈ, ਆਖਣ ਔਖਾ ਸਾਚਾ ਔਖਾ ਕੁਝ ਵੀ ਨਹੀਂ, ਪਰ ਜਿੰਨਾ ਚਿਰ ਮੰਨਾਂਗੇ ਨਹੀਂ ਤਾਂ ਔਖਾ ਹੀ ਔਖਾ।
ਪਰ ਜਿੰਨਾ ਚਿਰ ਮੰਨਾਂਗੇ ਨਹੀਂ ਤਾਂ ਔਖਾ ਹੀ ਔਖਾ ਹੈ। ਜੇ ਉਸ ਮਾਰਗ ਤੇ ਤੁਰਾਂਗੇ ਨਹੀਂ ਤਾਂ ਔਖਾ ਹੀ ਔਖਾ ਹੈ।
ਜੇ ਉਸ ਮਾਰਗ ਤੇ ਤੁਰਾਂਗੇ ਨਹੀਂ ਤਾਂ ਔਖਾ ਹੀ ਔਖਾ ਹੈ।
ਇਸ ਲਈ ਕੋਸ਼ਿਸ਼ ਅਸੀਂ ਇਹ ਕਰਨੀ ਹੈ, ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚਾ ਨਾਇ।
ਇਸ ਲਈ ਕੋਸ਼ਿਸ਼ ਅਸੀਂ ਇਹ ਕਰਨੀ ਹੈ, ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚਾ ਨਾਇ।
ਜਿਹੜਾ ਸਦੀਵੀ ਹੈ, ਜਿਹਦੇ ਬਿਨਾਂ ਜਿਉ ਹੀ ਨਹੀਂ ਜਾ ਸਕਦਾ, ਜਿਹੜਾ ਜਿੱਦਣ ਜ਼ਿੰਦਗੀ ਚੋਂ ਪਾਸੇ ਹੋ ਗਿਆ, ਸਤਿਗੁਰ ਕਹਿੰਦੇ ਮੁਰਦਾ ਹੈ ਤੂੰ, ਮਰ ਗਿਆ ਹੈ ਤੂੰ, ਤੇ ਫਿਰ ਕਿਉਂ ਨਾ ਹੋਵੇ ਇਹਦੇ ਨਾਲ ਜੁੜਿਆ ਜਾਵੇ।
ਜਿਹੜਾ ਸਦੀਵੀ ਹੈ, ਜਿਹਦੇ ਬਿਨਾਂ ਜਿਉ ਹੀ ਨਹੀਂ ਜਾ ਸਕਦਾ, ਜਿਹੜਾ ਜਿੱਦਣ ਜ਼ਿੰਦਗੀ ਚੋਂ ਪਾਸੇ ਹੋ ਗਿਆ, ਸਤਿਗੁਰ ਕਹਿੰਦੇ ਮੁਰਦਾ ਹੈ ਤੂੰ, ਮਰ ਗਿਆ ਹੈ ਤੂੰ, ਤੇ ਫਿਰ ਕਿਉਂ ਨਾ ਹੋਵੇ ਨਾਲ ਜੁੜਿਆ ਜਾਵੇ।
ਅੱਛਾ, ਉਹ ਇਕੱਲਾ ਸਿਰਫ ਇੰਨਾ ਕੀ ਨਹੀਂ ਵੀ ਉਹ ਜੇ ਸਾਨੂੰ ਮੰਨ ਲਓ ਵੀ ਜੇ ਉਹਨੂੰ ਚੇਤੇ ਰੱਖਾਂਗੇ ਤਾਂ ਅਸੀਂ ਜਿਉਂਦਿਆਂ ਵਿੱਚ, ਜੇ ਉਹਨੂੰ ਚੇਤੇ ਰੱਖਾਂਗੇ ਤਾਂ ਉਹ ਸਭ ਕੁਝ ਦੇਣ ਵਾਲਾ ਵੀ ਹੈ, ਜੇ ਉਹਨੂੰ ਯਾਦ ਰੱਖਾਂਗੇ ਤਾਂ ਬਹੁਤ ਕੁਝ ਦਿੰਦਾ ਹੈ ਉਹ।
ਅੱਛਾ, ਉਹ ਇਕੱਲਾ ਸਿਰਫ ਇੰਨਾ ਕੀ ਨਹੀਂ ਵੀ ਉਹ ਜੇ ਸਾਨੂੰ ਮੰਨ ਲਓ ਵੀ ਜੇ ਉਹਨੂੰ ਚੇਤੇ ਰੱਖਾਂਗੇ ਤਾਂ ਅਸੀਂ ਜਿਉਂਦਿਆਂ ਵਿੱਚ, ਜੇ ਉਹਨੂੰ ਚੇਤੇ ਰੱਖਾਂਗੇ ਤਾਂ ਉਹ ਸਭ ਕੁਝ ਦੇਣ ਵਾਲਾ ਵੀ ਹੈ, ਜੇ ਉਹਨੂੰ ਯਾਦ ਰੱਖਾਂਗੇ ਤਾਂ ਬਹੁਤ ਕੁਝ ਦਿੰਦਾ ਹੈ ਉਹ।
ਹੁਣ ਸਤਿਗੁਰੂ ਬਖਸ਼ਿਸ਼ ਕਰ ਰਹੇ ਹੈ ਅਗਲੇ ਬੰਦ ਦੇ ਵਿੱਚ, ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ।
ਸਤਿਗੁਰੂ ਬਖਸ਼ਿਸ਼ ਕਰ ਰਹੇ ਹੈ ਅਗਲੇ ਬੰਦ ਦੇ ਵਿੱਚ, ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ।
ਉਤ ਭੁੱਖੈ ਖਾਏ ਚਲੀਐ ਦੁੱਖ।
ਉਤ ਭੁੱਖੈ ਖਾਏ ਚਲੀਐ ਦੁੱਖ।
ਗੱਲ ਤਾਂ ਸੱਚੇ ਨਾਮ ਦੀ ਭੁੱਖ ਲੱਗਣ ਦੀ ਹੈ ਨਾ।
ਗੱਲ ਤਾਂ ਸੱਚੇ ਨਾਮ ਦੀ ਭੁੱਖ ਲੱਗਣ ਦੀ ਹੈ ਨਾ।
ਪਰਮੇਸ਼ਰ ਦੀ ਯਾਦ ਤਾਂ ਤਾਂ ਜ਼ਿੰਦਗੀ 'ਚ ਆਊਗੀ, ਪਰਮੇਸ਼ਰ ਤਾਂ ਤਾਂ ਜ਼ਿੰਦਗੀ 'ਚ ਵਸੇਗਾ ਜੇ ਉਹਦੇ ਨਾਮ ਦੀ ਭੁੱਖ ਲੱਗੇਗੀ, ਜੇ ਉਹਦੇ ਨਾਲ ਰੁਚੀ ਬਣੇਗੀ, ਜੇ ਉਹਦੇ ਪ੍ਰਤੀ ਸਾਡਾ ਸਨੇਹ ਬਣੇਗਾ।
ਪਰਮੇਸ਼ਰ ਦੀ ਯਾਦ ਤਾਂ ਤਾਂ ਜ਼ਿੰਦਗੀ 'ਚ ਆਊਗੀ। ਪਰਮੇਸ਼ਰ ਤਾਂ ਤਾਂ ਜ਼ਿੰਦਗੀ 'ਚ ਵਸੇਗਾ ਜੇ ਉਹਦੇ ਨਾਮ ਦੀ ਭੁੱਖ ਲੱਗੇਗੀ, ਜੇ ਉਹਦੇ ਨਾਲ ਰੁਚੀ ਬਣੇਗੀ, ਜੇ ਉਹਦੇ ਪ੍ਰਤੀ ਸਾਡਾ ਸਨੇਹ ਬਣੇਗਾ, ਨਹੀਂ ਬਣੇਗਾ ਤਾਂ ਫੇਰ ਹੀ ਹੈ ਨਾ।
ਨਹੀਂ ਬਣੇਗਾ ਤਾਂ ਫੇਰ ਹੀ ਹੈ ਨਾ। ਜੇ ਹੁਣ ਸੱਚੇ ਨਾਮ ਦੀ ਭੁੱਖ ਹੀ ਨਹੀਂ ਬੰਦੇ ਨੂੰ ਲੱਗ ਰਹੀ ਤਾਂ ਸਮਝ ਲਓ ਬੰਦਾ ਖਤਮ ਹੈ।
ਜੇ ਹੁਣ ਸੱਚੇ ਨਾਮ ਦੀ ਭੁੱਖ ਹੀ ਨਹੀਂ ਬੰਦੇ ਨੂੰ ਲੱਗ ਰਹੀ, ਤਾਂ ਸਮਝ ਲਓ ਬੰਦਾ ਖਤਮ ਹੈ।
ਜਿਵੇਂ ਹੁਣ ਬੰਦਾ ਮੁਰਦਾ ਹੈ, ਸਰੀਰ ਪਿਆ ਹੈ, ਉਹਦੇ ਵਿੱਚੋਂ ਅਹਿਸਾਸ ਖਤਮ ਹੈ ਨਾ, ਉਹਦੇ ਵਿੱਚੋਂ ਹਿੱਲ ਜੁਲ ਖਤਮ ਹੈ ਨਾ, ਆਪਣੀ ਮਰਜ਼ੀ ਕੋਈ ਨਹੀਂ ਰਹੀ ਉਹਦੀ।
ਜਿਵੇਂ ਹੁਣ ਬੰਦਾ ਮੁਰਦਾ ਹੈ, ਸਰੀਰ ਪਿਆ, ਉਹਦੇ ਵਿੱਚੋਂ ਅਹਿਸਾਸ ਖਤਮ ਹੈ ਨਾ, ਉਹਦੇ ਵਿੱਚੋਂ ਹਿੱਲ ਜੁਲ ਖਤਮ ਹੈ ਨਾ, ਆਪਣੀ ਮਰਜ਼ੀ ਕੋਈ ਨਹੀਂ ਰਹੀ ਉਹਦੀ।
ਉਹ ਨਾ ਖਾ ਸਕਦਾ, ਨਾ ਪੀ ਸਕਦਾ, ਨਾ ਬੈਠ ਸਕਦਾ।
ਉਹ ਨਾ ਖਾ ਸਕਦਾ, ਨਾ ਪੀ ਸਕਦਾ, ਨਾ ਬੈਠ ਸਕਦਾ।
ਆਪਾਂ ਕਹਿੰਦੇ ਵੀ ਇਹਨੂੰ ਹੁਣ ਕੋਈ ਭੁੱਖ ਤੇ ਕੁਝ ਵੀ ਨਹੀਂ ਲੱਗਣੀ।
ਆਪਾਂ ਕਹਿੰਦੇ ਵੀ ਇਹਨੂੰ ਹੁਣ ਕੋਈ ਭੁੱਖ ਤੇ ਕੁਝ ਵੀ ਨਹੀਂ ਲੱਗਣੀ।
ਜੇ ਜ਼ਿੰਦਗੀ ਦੇ ਵਿੱਚ ਸੱਚੇ ਨਾਮ ਦੀ ਜਾਂ ਸੱਚ ਦੀ ਭੁੱਖ ਨਹੀਂ ਨਾ ਲੱਗ ਲਈ ਤਾਂ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਮੁਰਦਾ ਹੀ ਹੈ।
ਜੇ ਜ਼ਿੰਦਗੀ ਦੇ ਵਿੱਚ ਸੱਚੇ ਨਾਮ ਦੀ ਜਾਂ ਸੱਚ ਦੀ ਭੁੱਖ ਨਹੀਂ ਨਾ ਲੱਗ ਲਈ, ਤਾਂ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਮੁਰਦਾ ਹੀ ਹੈ।
ਹਾਂ, ਜਿੱਦਣ ਸੱਚੇ ਨਾਮ ਦੀ ਭੁੱਖ ਲੱਗਣ ਲੱਗ ਪਵੀ, ਉਦਣ ਬਾਕੀ ਸਾਰੀਆਂ ਭੁੱਖਾਂ ਖਤਮ ਹੋ ਜਾਣੀ।
ਹਾਂ, ਜਿੱਦਣ ਸੱਚੇ ਨਾਮ ਦੀ ਭੁੱਖ ਲੱਗਣ ਲੱਗ ਪਵੀ, ਉਦਣ ਬਾਕੀ ਸਾਰੀਆਂ ਭੁੱਖਾਂ ਖਤਮ ਹੋ ਜਾਣੀਆਂ।
ਸਾਚੇ ਨਾਮ ਕੀ ਲਾਗੈ ਭੂਖ, ਉਤ ਭੁੱਖੈ ਖਾਏ ਚਲੀਐ ਦੂਖ।
ਸਾਚੇ ਨਾਮ ਕੀ ਲਾਗੈ ਭੂਖ, ਉਤ ਭੁੱਖੈ ਖਾਏ ਚਲੀਐ ਦੂਖ।
ਜੇ ਕਿਤੇ ਸੱਚੇ ਨਾਮ ਦੀ ਭੁੱਖ ਲੱਗ ਗਈ, ਕਿਤੇ ਸੱਚ ਗ੍ਰਹਿਣ ਕਰਨ ਲੱਗ ਪਿਆ ਮੇਰਾ ਮਨ, ਬਾਕੀ ਭੁੱਖਾਂ ਸਾਰੀਆਂ ਖਤਮ ਹੋ ਜਾਣਗੀਆਂ।
ਜੇ ਕਿਤੇ ਸੱਚੇ ਨਾਮ ਦੀ ਭੁੱਖ ਲੱਗ ਗਈ, ਕਿਤੇ ਸੱਚ ਗ੍ਰਹਿਣ ਕਰਨ ਲੱਗ ਪਿਆ ਮੇਰਾ ਮਨ, ਬਾਕੀ ਭੁੱਖਾਂ ਸਾਰੀਆਂ ਖਤਮ ਹੋ ਜਾਣਗੀਆਂ।
ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਤਾਂ ਹੀ ਤਾਂ ਕਿਹਾ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਤਾਂ ਹੀ ਤਾਂ ਕਿਹਾ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਤੇਰੇ ਘਰ ਦੇ ਵਿੱਚ ਬਹੁਤ ਕੁਝ ਹੈ, ਤੇਰੀਆਂ ਦਾਤਾਂ ਅਪਰੰਪਾਰ ਨੇ, ਅਗਣਤ ਨੇ।
ਤੇਰੇ ਘਰ ਦੇ ਵਿੱਚ ਬਹੁਤ ਕੁਝ ਹੈ, ਤੇਰੀਆਂ ਦਾਤਾਂ ਅਪਰੰਪਾਰ ਨੇ, ਅਗਣਤ ਨੇ।
ਜਿੱਦਣ ਤੂੰ ਦੇਣ ਲੱਗ ਪੈਂਦਾ, ਉੱਦਣ ਮੇਰੀ ਤ੍ਰਿਪਤੀ ਹੋਣ ਲੱਗ ਪੈਂਦੀ ਹੈ।
ਜਿੱਦਣ ਤੂੰ ਦੇਣ ਲੱਗ ਪੈਂਦਾ, ਉਦਣ ਮੇਰੀ ਤ੍ਰਿਪਤੀ ਹੋਣ ਲੱਗ ਪੈਂਦੀ।
ਤੇ ਹੁਣ ਇੱਥੇ ਇਹ ਗੱਲ ਸਮਝਿਓ, ਦਾਤਾ ਮੈਂ ਦੁਨਿਆਵੀ, ਜਿਵੇਂ ਕਈ ਵਾਰ ਸਾਡੀ ਸੋਚ ਤਾਂ ਆਟਾ ਦਾਲ ਤੇ ਖੜੀ ਰਹਿੰਦੀ ਹੈ ਨਾ ਵੀ ਆਹ ਕੁਝ ਹੈ।
ਤੇ ਹੁਣ ਇੱਥੇ ਇਹ ਗੱਲ ਸਮਝਿਓ, ਦਾਤਾ ਮੈਂ ਦੁਨਿਆਵੀ, ਜਿਵੇਂ ਕਈ ਵਾਰ ਸਾਡੀ ਸੋਚ ਤਾਂ ਆਟਾ ਦਾਲ ਤੇ ਖੜੀ ਰਹਿੰਦੀ ਹੈ ਨਾ ਵੀ ਆਹ ਕੁਝ ਹੈ।
ਪਰਮੇਸ਼ਰ ਗੁਣਾਂ ਦਾ ਖਜ਼ਾਨਾ ਵੀ ਜਿੱਦਣ ਕਿਤੇ ਗੁਣਾਂ ਦੀ ਦਾਤ ਮਿਲਣ ਲੱਗ ਪਈ, ਉੱਦਣ ਤ੍ਰਿਪਤੀ ਬਹੁਤ ਵੱਡੀ ਹੋ ਜਾਣੀ ਹੈ, ਅੰਦਰ ਦੀ ਤ੍ਰਿਪਤੀ।
ਪਰਮੇਸ਼ਰ ਗੁਣਾਂ ਦਾ ਖਜ਼ਾਨਾ ਵੀ ਜਿੱਦਣ ਕਿਤੇ ਗੁਣਾਂ ਦੀ ਦਾਤ ਮਿਲਣ ਲੱਗ ਪਈ, ਉਦਣ ਤ੍ਰਿਪਤੀ ਬਹੁਤ ਵੱਡੀ ਹੋ ਜਾਣੀ ਹੈ, ਅੰਦਰ ਦੀ ਤ੍ਰਿਪਤੀ।
ਹੁਣ ਬਾਹਰੀ ਦਾਤਾਂ ਤਾਂ ਸਾਡੇ ਆਪਣੇ ਲੋੜ ਮੁਤਾਬਕ ਹੈ।
ਹੁਣ ਬਾਹਰੀ ਦਾਤਾਂ ਤਾਂ ਸਾਡੇ ਆਪਣੇ ਲੋੜ ਮੁਤਾਬਕ ਹੈ।
ਅਸੀਂ ਤਾਂ ਮੰਨ ਲਓ ਵੀ ਦੁਨਿਆਵੀ ਤੌਰ 'ਤੇ ਸਮਾਜ ਦੇ ਸਿਸਟਮ 'ਚ ਜਿਉਂ ਰਹੇ ਹਾਂ।
ਅਸੀਂ ਤਾਂ ਮੰਨ ਲਓ ਵੀ ਦੁਨਿਆਵੀ ਤੌਰ ਤੇ ਸਮਾਜ ਦੇ ਸਿਸਟਮ 'ਚ ਜਿਉਂ ਰਹੇ ਹਾਂ।
ਜਿਹੜੀ ਚੀਜ਼ ਮੇਰੇ ਕੋਲ ਆ ਰਹੀ ਅਸੀਂ ਚਲੋ ਠੀਕ ਹੈ ਵੀ ਉਹਨੂੰ ਦਾਤ ਬਣਾ ਰਹੇ ਹਾਂ, ਪਰ ਆਪਣੀ ਆਪਣੀ ਸੋਚ ਮੁਤਾਬਕ ਅਸੀਂ ਉਹਨੂੰ ਦਾਤ ਗਿਣੀ ਬੈਠੇ।
ਜਿਹੜੀ ਚੀਜ਼ ਮੇਰੇ ਕੋਲ ਆ ਰਹੀ, ਅਸੀਂ ਚਲੋ ਠੀਕ ਹੈ ਵੀ ਉਹਨੂੰ ਦਾਤ ਬਣਾ ਰਹੇ ਹਾਂ, ਪਰ ਆਪਣੀ ਆਪਣੀ ਸੋਚ ਮੁਤਾਬਕ ਅਸੀਂ ਉਹਨੂੰ ਦਾਤ ਗਿਣੀ ਬੈਠੇ।
ਹੁਣ ਸੌਖੀ ਐਗਜ਼ਾਮਪਲ ਸਮਝੋ, ਮੰਨ ਲਓ ਸਾਡਾ ਕੋਈ ਮਰੀਜ਼ ਹੈ,
ਹੁਣ ਸੌਖੀ ਐਗਜ਼ਾਮਪਲ ਸਮਝੋ, ਮੰਨ ਲਓ ਸਾਡਾ ਕੋਈ ਮਰੀਜ਼ ਹੈ,
ਹਸਪਤਾਲ ਦੇ ਵਿੱਚ ਪਿਆ ਹੈ, ਮਰਦਾ ਹੈ ਬੰਦਾ, ਅਸੀਂ ਲੈ ਕੇ ਗਏ ਆ, ਇਲਾਜ ਕਰਵਾ ਰਹੇ ਆਉਂਦਾ, ਸਾਡਾ ਕੀ ਬਣਿਆ ਪਿਆ?
ਹਸਪਤਾਲ ਦੇ ਵਿੱਚ ਪਿਆ ਹੈ, ਮਰਦਾ ਹੈ ਬੰਦਾ, ਅਸੀਂ ਲੈ ਕੇ ਗਏ ਆ, ਇਲਾਜ ਕਰਵਾ ਰਹੇ ਆਉਂਦਾ, ਸਾਡਾ ਕੀ ਬਣਿਆ ਪਿਆ?
ਮੰਨ ਲਓ ਵੀ ਬੰਦੇ ਦਾ ਹੌਸਲਾ ਪਰਸਤ ਹੋਏ ਪਏ ਆ, ਹੌਸਲੇ ਟੁੱਟੇ ਪਏ ਆ, ਮੰਨ ਲਓ ਵੀ ਡਰ ਹੈ ਵੀ ਬੰਦੇ ਨੂੰ ਸਾਡੇ ਨੂੰ ਕੁਝ ਹੋ ਨਾ ਜਾਵੇ।
ਮੰਨ ਲਓ ਵੀ ਬੰਦੇ ਦਾ ਹੌਸਲਾ ਪਰਸਤ ਹੋਏ ਪਏ ਆ, ਹੌਸਲੇ ਟੁੱਟੇ ਪਏ ਆ, ਮੰਨ ਲਓ ਡਰ ਹੈ ਵੀ ਬੰਦੇ ਨੂੰ ਸਾਡੇ ਨੂੰ ਕੁਝ ਹੋ ਨਾ ਜਾਵੇ।
ਪਰ ਡਾਕਟਰਾਂ ਦੇ ਲਈ ਠੀਕ ਹੈ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਡਾਕਟਰਾਂ ਦੇ ਲਈ ਉਹੀ ਮੌਕਾ ਹੈ ਪੈਸੇ ਕਮਾਉਣ ਦਾ।
ਪਰ ਡਾਕਟਰਾਂ ਦੇ ਲਈ ਠੀਕ ਹੈ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਡਾਕਟਰਾਂ ਦੇ ਲਈ ਉਹੀ ਮੌਕਾ ਪੈਸੇ ਕਮਾਉਣ ਦਾ।
ਹੁਣ ਉਹਨਾਂ ਦੇ ਲਈ ਉਹ ਦਾਤ ਹੈ, ਸਾਡੇ ਲਈ ਦਾਤ ਥੋੜ੍ਹੀ।
ਹੁਣ ਉਹਨਾਂ ਦੇ ਲਈ ਉਹ ਦਾਤ ਹੈ, ਸਾਡੇ ਲਈ ਦਾਤ ਥੋੜ੍ਹੀ, ਅਸੀਂ ਕਹਿੰਦੇ ਸਾਡਾ ਨੁਕਸਾਨ ਹੋ ਰਿਹਾ।
ਅਸੀਂ ਕਹਿੰਦੇ ਸਾਡਾ ਨੁਕਸਾਨ ਹੋ ਰਿਹਾ। ਕਿਸੇ ਵੀ ਪੱਖ 'ਤੇ ਲਾ ਕੇ ਵੇਖ ਲਓ।
ਕਿਸੇ ਵੀ ਪੱਖ ਤੇ ਲਾ ਕੇ ਵੇਖ ਲਓ, ਇਸੇ ਨੂੰ ਸਤਿਗੁਰ ਦੀ ਪਾਵਨ ਬਾਣੀ, ਸੰਜੋਗ ਵਿਜੋਗ ਦੇ ਕਾਰ ਚਲਾਵੇ ਲੇਖੇ ਆਵੇ ਭਾਗ।
ਇਸੇ ਨੂੰ ਸਤਿਗੁਰ ਦੀ ਪਾਵਨ ਬਾਣੀ, ਸੰਜੋਗ ਵਿਜੋਗ ਦੇ ਕਾਰ ਚਲਾਵੇ ਲੇਖੇ ਆਵੇ ਭਾਗ। ਸਮਾਜ ਦੇ ਵਿੱਚ ਇਹ ਚੱਲ ਰਿਹਾ, ਇੱਕ ਪਾਸੇ ਦੁੱਖ, ਦੂਜੇ ਪਾਸੇ ਸੁੱਖ, ਇਹ ਚੀਜ਼ ਚੱਲ ਰਹੀ ਹੈ।
ਸਮਾਜ ਦੇ ਵਿੱਚ ਇਹ ਚੱਲ ਰਿਹਾ, ਇੱਕ ਪਾਸੇ ਦੁੱਖ, ਦੂਜੇ ਪਾਸੇ ਸੁੱਖ, ਇਹ ਚੀਜ਼ ਚੱਲ ਰਹੀ ਹੈ।
ਇੱਕ ਪਾਸੇ ਅਰਦਾਸ ਵੀ ਨਾ ਮਾਲਕ ਜੀ ਇੱਦਾਂ ਨਾ ਹੋਵੇ, ਦੂਜੇ ਪਾਸੇ ਇਹ ਹੈ ਵੀ ਮਰੀਜ਼ ਆਉਣ ਵੀ ਫੇਰ ਹੀ ਰੋਟੀ ਚੱਲੂਗੀ।
ਇੱਕ ਪਾਸੇ ਅਰਦਾਸ ਵੀ ਨਾ ਮਾਲਕ ਜੀ ਇੱਦਾਂ ਨਾ ਹੋਵੇ, ਦੂਜੇ ਪਾਸੇ ਇਹ ਹੈ ਵੀ ਮਰੀਜ਼ ਆਉਣ ਵੀ ਫੇਰ ਹੀ ਰੋਟੀ ਚੱਲੂਗੀ।
ਹੁਣ ਇਹ ਤਾਂ ਦੁਨਿਆਵੀ ਗੱਲਾਂ ਹੋ ਗਈਆਂ, ਆਪਣੇ ਆਪਣੇ ਢਾਂਚੇ ਮੁਤਾਬਕ ਮੈਂ ਹੁਣ ਕਿਸੇ ਨੂੰ ਦਾਤ ਗਿਣ ਲਿਆ, ਕਿਸੇ ਚੀਜ਼ ਨੂੰ ਨੁਕਸਾਨ ਗਿਣ ਲਿਆ, ਉਹ ਆਪਣੀ ਸੋਚ ਹੈ।
ਹੁਣ ਇਹ ਤਾਂ ਦੁਨਿਆਵੀ ਗੱਲਾਂ ਹੋ ਗਈਆਂ, ਆਪਣੇ ਆਪਣੇ ਢਾਂਚੇ ਮੁਤਾਬਕ ਮੈਂ ਕਿਸੇ ਨੂੰ ਦਾਤ ਗਿਣ ਲਿਆ, ਕਿਸੇ ਚੀਜ਼ ਨੂੰ ਨੁਕਸਾਨ ਗਿਣ ਲਿਆ, ਉਹ ਆਪਣੀ ਸੋਚ ਹੈ।
ਪਰ ਜਿਹੜਾ ਗੁਣਾਂ ਦਾ ਗੁਣਾਂ ਦੀ ਦਾਤ ਹੈ ਨਾ ਪਰਮੇਸ਼ਰ ਦੀ, ਉਹ ਸਰਬ ਸਾਂਝੀ ਹੈ, ਉਹਦਾ ਕਿਸੇ ਨੂੰ ਨੁਕਸਾਨ ਨਹੀਂ ਹੈ ਕੋਈ।
ਪਰ ਜਿਹੜਾ ਗੁਣਾਂ ਦਾ ਗੁਣਾਂ ਦੀ ਦਾਤ ਹੈ ਨਾ ਪਰਮੇਸ਼ਰ ਦੀ, ਉਹ ਸਰਬ ਸਾਂਝੀ ਹੈ, ਉਹਦਾ ਕਿਸੇ ਨੂੰ ਨੁਕਸਾਨ ਨਹੀਂ ਹੈ ਕੋਈ।
ਜੇ ਕਿਤੇ ਉਹ ਆ ਜਾਵੇ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਸੁੱਖ ਹੀ ਸੁੱਖ ਹੈ।
ਜੇ ਕਿਤੇ ਉਹ ਆ ਜਾਵੇ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਸੁੱਖ ਹੀ ਸੁੱਖ ਹੈ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸਾਚੇ ਨਾਮ ਕੀ ਲਾਗੈ ਭੂਖ ਭੁੱਖੈ ਖਾਏ ਚਲੀਐ ਦੂਖ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸਾਚੇ ਨਾਮ ਕੀ ਲਾਗੈ ਭੂਖ ਭੁੱਖੈ ਖਾਏ ਚਲੀਐ ਦੂਖ।
ਜੇ ਕਿਤੇ ਸੱਚੇ ਨਾਮ ਦੀ ਭੁੱਖ ਲੱਗਣ ਲੱਗ ਪਈ, ਮਨ ਸੱਚ ਨੂੰ ਗ੍ਰਹਿਣ ਕਰਨ ਲੱਗ ਪਿਆ, ਭਾਵ ਪਰਮੇਸ਼ਰ ਦੇ ਗੁਣ ਜ਼ਿੰਦਗੀ 'ਚ ਆਉਣ ਲੱਗ ਪਵੇ, ਤਾਂ ਉਸ ਦਿਨ ਮੇਰੀ ਤ੍ਰਿਪਤੀ ਹੈ।
ਜੇ ਕਿਤੇ ਸੱਚੇ ਨਾਮ ਦੀ ਭੁੱਖ ਲੱਗਣ ਲੱਗ ਪਈ, ਮਨ ਸੱਚ ਨੂੰ ਗ੍ਰਹਿਣ ਕਰਨ ਲੱਗ ਪਿਆ, ਭਾਵ ਪਰਮੇਸ਼ਰ ਦੇ ਗੁਣ ਜ਼ਿੰਦਗੀ 'ਚ ਆਉਣ ਲੱਗ ਪਵੇ, ਤਾਂ ਉਸ ਦਿਨ ਮੇਰੀ ਤ੍ਰਿਪਤੀ ਹੈ।
ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਬਖਸ਼ਿਸ਼ ਕਰ ਰਹੇ ਹੈ, ਕਹਿੰਦੇ ਸਾਚੇ ਨਾਮ ਕੀ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ।
ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਬਖਸ਼ਿਸ਼ ਕਰ ਰਹੇ ਹੈ, ਕਹਿੰਦੇ ਸਾਚੇ ਨਾਮ ਕੀ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ।
ਸੱਚੇ ਨਾਮ ਦੀ ਵਡਿਆਈ ਹੈ ਕਿੱਡੀ ਕੁ, ਕੋਈ ਦੱਸੇ ਵੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਸੀਂ ਏਡੀ ਉਪਮਾ ਕਰ ਰਹੇ ਹੋ ਨਾਮ ਦੀ, ਵੀ ਜ਼ਿੰਦਗੀ 'ਚ ਨਾਮ ਆ ਜਾਵੇ, ਵੀ ਪਰਮੇਸ਼ਰ ਯਾਦ ਰਵੇ, ਇਹ ਇਹ ਹੈ ਕਿੱਡੀ ਕੁ ਚੀਜ਼ ਹੈ, ਵੀ ਇਹਦੇ ਨਾਲ ਹੋ ਕੀ ਜਾਣਾ ਹੈ।
ਸੱਚੇ ਨਾਮ ਦੀ ਵਡਿਆਈ ਹੈ ਕਿੱਡੀ ਕੁ, ਕੋਈ ਦੱਸੇ ਵੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਸੀਂ ਏਡੀ ਉਪਮਾ ਕਰ ਰਹੇ ਹੋ ਨਾਮ ਦੀ, ਵੀ ਜ਼ਿੰਦਗੀ 'ਚ ਨਾਮ ਆ ਜਾਵੇ, ਵੀ ਪਰਮੇਸ਼ਰ ਯਾਦ ਰਵੇ, ਇਹ ਇਹ ਹੈ ਕਿੱਡੀ ਕੁ ਚੀਜ਼ ਹੈ, ਵੀ ਇਹਦੇ ਨਾਲ ਹੋ ਕੀ ਜਾਣਾ ਹੈ।
ਗੁਰੂ ਨਾਨਕ ਸਾਹਿਬ ਦਾ ਸਪਸ਼ਟ ਜਵਾਬ ਹੈ ਵੀ ਸਾਚੇ ਨਾਮ ਕੀ ਤਿਲ ਆਖ ਥਕੇ ਕੀਮਤ ਨਹੀਂ ਪਾਈ।
ਗੁਰੂ ਨਾਨਕ ਸਾਹਿਬ ਦਾ ਸਪਸ਼ਟ ਜਵਾਬ ਹੈ ਵੀ ਸਾਚੇ ਨਾਮ ਕੀ ਤਿਲ ਆਖ ਥਕੇ ਕੀਮਤ ਨਹੀਂ ਪਾਈ।
ਇੱਥੇ ਬੜੇ ਆਖਣ ਵਾਲੇ ਆ ਗਏ ਸੱਚ ਦੀ ਵਡਿਆਈ, ਜਿਵੇਂ ਆਪਾਂ ਪਿਛਲੇ ਸ਼ਬਦ ਸੋਦਰ ਵਾਲੇ ਚ ਪੜ੍ਹ ਕੇ ਆਏ ਸੀ ਨਾ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰੂ ਗ੍ਰਾਹੀ ਕਹਿ ਨਾ ਜਾਈ ਤੇਰੀ ਤਿਲ ਵਡਿਆਈ।
ਇੱਥੇ ਬੜੇ ਆਖਣ ਵਾਲੇ ਆ ਗਏ ਸੱਚ ਦੀ ਵਡਿਆਈ, ਜਿਵੇਂ ਆਪਾਂ ਪਿਛਲੇ ਸ਼ਬਦ ਸੋਦਰ ਵਾਲੇ ਚ ਪੜ੍ਹ ਕੇ ਆਏ ਸੀ ਨਾ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰੂ ਗ੍ਰਹਿ ਕਹਿ ਨਾ ਜਾਈ ਤੇਰੀ ਤਿਲ ਵਡਿਆਈ।
ਸਤਿਗੁਰ ਕਹਿੰਦੇ ਬੜੇ ਆ ਗਏ ਉਹਦੀਆਂ ਵਡਿਆਈਆਂ ਕਹਿਣ ਵਾਲੇ, ਪਰ ਸੱਚੇ ਨਾਮ ਦੀ ਤਿਲ ਜਿੰਨੀ ਵਡਿਆਈ ਕੋਈ ਕਰ ਨਹੀਂ ਸਕਿਆ।
ਸਤਿਗੁਰ ਕਹਿੰਦੇ ਬੜੇ ਆ ਗਏ ਉਹਦੀਆਂ ਵਡਿਆਈਆਂ ਕਹਿਣ ਵਾਲੇ, ਪਰ ਸੱਚੇ ਨਾਮ ਦੀ ਤਿਲ ਜਿੰਨੀ ਵਡਿਆਈ ਕੋਈ ਕਰ ਨਹੀਂ ਸਕਿਆ।
ਗੁਰੂ ਨਾਨਕ ਸਾਹਿਬ ਦੀ ਨਜ਼ਰ ਦੇ ਵਿੱਚ ਹੈ ਸੱਚੇ ਨਾਮ ਦੀ ਵਡਿਆਈ।
ਗੁਰੂ ਨਾਨਕ ਸਾਹਿਬ ਦੀ ਨਜ਼ਰ ਦੇ ਵਿੱਚ ਹੈ ਸੱਚੇ ਨਾਮ ਦੀ ਵਡਿਆਈ।
ਸੱਚੇ ਨਾਮ ਦੀ ਵਡਿਆਈ ਕੀ ਹੈ?
ਸੱਚੇ ਨਾਮ ਦੀ ਵਡਿਆਈ ਕੀ ਹੈ?
ਸੱਚੇ ਨਾਮ ਦੀ ਵਡਿਆਈ ਇਹੋ ਹੀ ਹੈ, ਪਰਮੇਸ਼ਰ ਦੀ ਵਡਿਆਈ ਇਹੋ ਹੀ ਹੈ ਵੀ ਉਹਦੀ ਕੋਈ ਤਿਲ ਜਿੰਨੀ ਵੀ ਅੱਜ ਤੱਕ ਵਡਿਆਈ ਕਰ ਨਹੀਂ ਸਕਿਆ।
ਸੱਚੇ ਨਾਮ ਦੀ ਵਡਿਆਈ ਇਹੋ ਹੀ ਹੈ, ਪਰਮੇਸ਼ਰ ਦੀ ਵਡਿਆਈ ਇਹੋ ਹੀ ਹੈ ਵੀ ਉਹਦੀ ਕੋਈ ਤਿਲ ਜਿੰਨੀ ਵੀ ਅੱਜ ਤੱਕ ਵਡਿਆਈ ਕਰ ਨਹੀਂ ਸਕਿਆ।
ਜਿੰਨੀ ਕੀਤੀ ਹੈ ਤਿਲ ਨਾਲੋਂ ਵੀ ਥੋੜ੍ਹੀ ਹੈ ਜੇ ਕਿਸੇ ਨੇ ਕੀਤੀ ਹੈ ਤਾਂ।
ਜਿੰਨੀ ਕੀਤੀ ਹੈ ਤਿਲ ਨਾਲੋਂ ਵੀ ਥੋੜ੍ਹੀ ਹੈ ਜੇ ਕਿਸੇ ਨੇ ਕੀਤੀ ਹੈ ਤਾਂ।
ਤੇ ਜੇ ਉਹਦੀ ਇੰਨੀ ਵਡਿਆਈ ਹੋ ਚੁੱਕੀ ਹੈ, ਤਿਲ ਜਿੰਨੀ ਵੀ ਨਹੀਂ ਹੋਈ, ਤੇ ਫਿਰ ਉਹ ਆਪ ਕਿੱਡਾ ਵੱਡਾ ਹੋਊਗਾ, ਕਿੱਡਾ ਵੱਡਾ ਪਰਮੇਸ਼ਰ ਹੋਊਗਾ।
ਜੇ ਉਹਦੀ ਇੰਨੀ ਵਡਿਆਈ ਹੋ ਚੁੱਕੀ ਹੈ, ਤਿਲ ਜਿੰਨੀ ਵੀ ਨਹੀਂ ਹੋਈ, ਤੇ ਫਿਰ ਉਹ ਆਪ ਕਿੱਡਾ ਵੱਡਾ ਹੋਊਗਾ, ਕਿੱਡਾ ਵੱਡਾ ਪਰਮੇਸ਼ਰ ਹੋਊਗਾ।
ਤੇ ਗੁਰੂ ਨਾਨਕ ਸਾਹਿਬ ਤਾਂ ਜੁੜਨ ਦੇ ਲਈ ਉਹਦੇ ਨਾਲ ਹੀ ਕਹਿ ਰਹੇ ਆ।
ਗੁਰੂ ਨਾਨਕ ਸਾਹਿਬ ਤਾਂ ਜੁੜਨ ਦੇ ਲਈ ਉਹਦੇ ਨਾਲ ਹੀ ਕਹਿ ਰਹੇ ਆ।
ਆਪਾਂ ਵੀ ਇਹੀ ਬੇਨਤੀ ਕਰ ਰਹੇ ਹਾਂ ਭਾਈ ਉਹਦੇ ਨਾਲ ਜੁੜੀਏ ਅਸੀਂ, ਜਿਹੜਾ ਬਹੁਤ ਵੱਡਾ ਹੈ, ਜਿਹਦੇ ਖਜ਼ਾਨੇ ਭਰਪੂਰ ਹੈ, ਜਿਹੜਾ ਡਾਵਾਂ ਡੋਲ ਨਹੀਂ ਹੁੰਦਾ, ਜਿਹੜਾ ਖੁਦ ਨਹੀਂ ਡਿੱਗਦਾ, ਜਿਹੜਾ ਸਹਾਰਾ ਦੇਣ ਵਾਲਾ, ਅਸੀਂ ਵੀ ਉਹਦੇ ਨਾਲ ਹੀ ਜੁੜੀਏ ਨਾ।
ਆਪਾਂ ਵੀ ਇਹੀ ਬੇਨਤੀ ਕਰ ਰਹੇ ਹਾਂ ਭਾਈ ਉਹਦੇ ਨਾਲ ਜੁੜੀਏ ਅਸੀਂ, ਜਿਹੜਾ ਬਹੁਤ ਵੱਡਾ ਹੈ, ਜਿਹਦੇ ਖਜ਼ਾਨੇ ਭਰਪੂਰ ਹੈ, ਜਿਹੜਾ ਡਾਵਾਂ ਡੋਲ ਨਹੀਂ ਹੁੰਦਾ, ਜਿਹੜਾ ਖੁਦ ਨਹੀਂ ਡਿੱਗਦਾ, ਜਿਹੜਾ ਸਹਾਰਾ ਦੇਣ ਵਾਲਾ, ਅਸੀਂ ਵੀ ਉਹਦੇ ਨਾਲ ਹੀ ਜੁੜੀਏ ਨਾ।
ਸਤਿਗੁਰ ਕਹਿੰਦੇ ਸਾਚੇ ਨਾਮ ਕੀ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ, ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੈ ਘਾਟ ਨਾ ਜਾਏ।
ਸਤਿਗੁਰ ਕਹਿੰਦੇ ਸਾਚੇ ਨਾਮ ਕੀ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ, ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੈ ਘਾਟ ਨਾ ਜਾਏ।
ਜੇ ਕਿਤੇ ਸਾਰੇ ਮਿਲ ਕੇ ਉਹਦੀ ਵਡਿਆਈ ਕਰਨ ਲੱਗ ਪੈਣ,
ਜੇ ਕਿਤੇ ਸਾਰੇ ਮਿਲ ਕੇ ਉਹਦੀ ਵਡਿਆਈ ਕਰਨ ਲੱਗ ਪੈਣ,
ਵੱਡਾ ਨਾ ਹੋਵੇ ਘਾਟ ਨਾ ਜਾਏ।
ਵੱਡਾ ਨਾ ਹੋਵੇ ਘਾਟ ਨਾ ਜਾਏ।
ਬਸ ਪਰਮੇਸ਼ਰ ਐਡਾ ਆਪਣੇ ਆਪ ਦੇ ਵਿੱਚ ਮਹਾਨ ਹੈ, ਕੋਈ ਰਲ ਕੇ ਕਹਿਣ ਵੀ ਰੱਬ ਜੀ ਅਸੀਂ ਤੈਨੂੰ ਕਹਿੰਦੇ ਹਾਂ ਵੱਡਾ, ਤੂੰ ਤਾਂ ਵੱਡਾ ਹੁੰਦਾ, ਸਾਡੇ ਕਹਿਣ ਨਾਲ ਕੋਈ ਵੱਡਾ ਨਹੀਂ।
ਬਸ ਪਰਮੇਸ਼ਰ ਐਡਾ ਆਪਣੇ ਆਪ ਦੇ ਵਿੱਚ ਮਹਾਨ ਹੈ, ਕੋਈ ਰਲ ਕੇ ਕਹਿਣ ਵੀ ਰੱਬ ਜੀ ਅਸੀਂ ਤੈਨੂੰ ਕਹਿੰਦੇ ਹਾਂ ਵੱਡਾ, ਤੂੰ ਤਾਂ ਵੱਡਾ ਹੁੰਦਾ, ਸਾਡੇ ਕਹਿਣ ਨਾਲ ਕੋਈ ਵੱਡਾ ਨਹੀਂ।
ਜੇ ਸਾਰੇ ਉਹਨੂੰ ਮਾੜਾ ਵੀ ਕਹਿਣ ਲੱਗ ਪੈਣ, ਉਹਦਾ ਕੁਝ ਘਟਦਾ ਵੀ ਨਹੀਂ।
ਜੇ ਸਾਰੇ ਉਹਨੂੰ ਮਾੜਾ ਵੀ ਕਹਿਣ ਲੱਗ ਪੈਣ, ਉਹਦਾ ਕੁਝ ਘਟਦਾ ਵੀ ਨਹੀਂ।
ਘਟਣ ਦਾ ਮਤਲਬ ਕੀ ਹੈ?
ਘਟਣ ਦਾ ਮਤਲਬ ਕੀ ਹੈ?
ਉਹਦਾ ਕੋਈ ਨੁਕਸਾਨ ਵੀ ਨਹੀਂ ਹੈ, ਉਹਦਾ ਕੁਝ ਨਹੀਂ ਘਟਦਾ।
ਉਹਦਾ ਕੋਈ ਨੁਕਸਾਨ ਵੀ ਨਹੀਂ ਹੈ, ਉਹਦਾ ਕੁਝ ਨਹੀਂ ਘਟਦਾ।
ਕਿਉਂਕਿ ਦੁਨਿਆਵੀ ਸਮਝੋ ਤੁਸੀਂ ਉਦਾਹਰਨ ਵੀ ਬੰਦੇ ਦੀ ਕੋਈ ਚਾਰ ਬੰਦੇ ਉਸਤਤ ਵਡਿਆਈ ਕਰਦੇ ਨੇ,
ਦੁਨਿਆਵੀ ਸਮਝੋ ਤੁਸੀਂ ਉਦਾਹਰਨ ਵੀ ਬੰਦੇ ਦੀ ਕੋਈ ਚਾਰ ਬੰਦੇ ਉਸਤਤ ਵਡਿਆਈ ਕਰਦੇ ਨੇ,
ਕੋਈ ਵਡਿਆਈ ਕਰਦੇ ਵੀ ਬੰਦਾ ਭਾਰਾ ਜਿਹਾ ਹੋ ਜਾਂਦਾ ਨਾ, ਪਰ ਜੇ ਕੋਈ ਮੂੰਹ ਤੇ ਕੁਝ ਕਹਿ ਵੀ ਜਾਵੇ ਬੰਦੇ ਦਾ ਕੁਝ ਵੀ ਨਹੀਂ ਰਹਿੰਦਾ।
ਕੋਈ ਵਡਿਆਈ ਕਰਦੇ ਵੀ ਬੰਦਾ ਭਾਰਾ ਜਿਹਾ ਹੋ ਜਾਂਦਾ ਨਾ, ਪਰ ਜੇ ਕੋਈ ਮੂੰਹ ਤੇ ਕੁਝ ਕਹਿ ਵੀ ਜਾਵੇ ਬੰਦੇ ਦਾ ਕੁਝ ਵੀ ਨਹੀਂ ਰਹਿੰਦਾ।
ਪਰ ਪਰਮੇਸ਼ਰ ਦਾ ਇਹਨਾਂ ਗੱਲਾਂ ਦੇ ਨਾਲ ਕੁਝ ਨਹੀਂ ਘਟਣ ਲੱਗਿਆ, ਅੱਜ ਤੱਕ ਕੁਝ ਵੀ ਨਹੀਂ ਹੋਇਆ।
ਪਰ ਪਰਮੇਸ਼ਰ ਦਾ ਇਹਨਾਂ ਗੱਲਾਂ ਦੇ ਨਾਲ ਕੁਝ ਨਹੀਂ ਘਟਣ ਲੱਗਿਆ, ਅੱਜ ਤੱਕ ਕੁਝ ਵੀ ਨਹੀਂ ਹੋਇਆ।
ਜੇ ਕਿਸੇ ਨੇ ਕਹਿਤਾ ਤਾਂ ਵੀ ਉਹ ਨਿਰੰਤਰ ਲਗਾਤਾਰ ਵਾਸੀ ਰਿਹਾ।
ਜੇ ਕਿਸੇ ਨੇ ਕਹਿਤਾ ਤਾਂ ਵੀ ਉਹ ਨਿਰੰਤਰ ਲਗਾਤਾਰ ਵਾਸੀ ਰਿਹਾ।
ਜੇ ਕੋਈ ਨਹੀਂ ਮੰਨ ਰਿਹਾ, ਪਰਮੇਸ਼ਰ ਤਾਂ ਵੀ ਵਸ ਰਿਹਾ, ਉਹਨੂੰ ਕੋਈ ਕਮੀ ਨਹੀਂ, ਅਸੀਂ ਗੁਣ ਹੈ ਉਹਦੇ 'ਚ।
ਜੇ ਕੋਈ ਨਹੀਂ ਮੰਨ ਰਿਹਾ, ਪਰਮੇਸ਼ਰ ਤਾਂ ਵੀ ਵਸ ਰਿਹਾ, ਉਹਨੂੰ ਕੋਈ ਕਮੀ ਨਹੀਂ, ਅਸੀਂ ਗੁਣ ਉਹਦੇ 'ਚ।
ਸਤਿਗੁਰ ਕਹਿੰਦੇ ਉਹ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨ ਹੋਵੈ ਘਾਟ ਨਾ ਜਾਏ, ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੂਕੈ ਭੋਗ।
ਸਤਿਗੁਰ ਕਹਿੰਦੇ ਉਹ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨ ਹੋਵੈ ਘਾਟ ਨਾ ਜਾਏ, ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੂਕੈ ਭੋਗ।
ਸੱਚੇ ਨਾਮ ਦੀ ਵਡਿਆਈ ਕੀ ਹੈ?
ਸੱਚੇ ਨਾਮ ਦੀ ਵਡਿਆਈ ਕੀ ਹੈ?
ਪਰਮੇਸ਼ਰ ਸੱਚੇ ਦੀ, ਜਿਹਦੇ ਨਾਲ ਸਤਿਗੁਰੂ ਨੇ ਕਿਹਾ ਵੀ ਜੁੜੋ, ਉਹਦੀ ਵਡਿਆਈ ਕੀ ਹੈ?
ਪਰਮੇਸ਼ਰ ਸੱਚੇ ਦੀ, ਜਿਹਦੇ ਨਾਲ ਸਤਿਗੁਰੂ ਨੇ ਕਿਹਾ ਵੀ ਜੁੜੋ, ਉਹਦੀ ਵਡਿਆਈ ਕੀ ਹੈ?
ਉਹ ਕਦੇ ਜੰਮਦਾ ਮਰਦਾ ਨਹੀਂ, ਜੰਮੂਗਾ ਤਾਂ ਮਰੂਗਾ ਨਾ।
ਉਹ ਕਦੇ ਜੰਮਦਾ ਮਰਦਾ ਨਹੀਂ, ਜੰਮੂਗਾ ਤਾਂ ਮਰੂਗਾ ਨਾ।
ਪਰਮੇਸ਼ਰ ਤਾਂ ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰਗ, ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ।
ਪਰਮੇਸ਼ਰ ਤਾਂ ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰਗ, ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਨਾ ਉਹ ਮਰੈ ਨਾ ਹੋਵੈ ਸੋਗ।
ਨਾ ਉਹ ਮਰੈ ਨਾ ਹੋਵੈ ਸੋਗ, ਕਿਉਂਕਿ ਜਿੱਥੇ ਬੰਦਾ ਮਰਦਾ ਸੋਗ ਉੱਥੇ ਹੀ ਪੈਂਦਾ ਹੈ ਨਾ, ਪਰਮੇਸ਼ਰ ਤਾਂ ਕਦੇ ਖਤਮ ਹੋਣ ਵਾਲਾ ਹੈ ਹੀ ਨਹੀਂ।
ਕਿਉਂਕਿ ਜਿੱਥੇ ਬੰਦਾ ਮਰਦਾ ਸੋਗ ਉੱਥੇ ਹੀ ਪੈਂਦਾ ਹੈ ਨਾ, ਪਰਮੇਸ਼ਰ ਤਾਂ ਕਦੇ ਖਤਮ ਹੋਣ ਵਾਲਾ ਹੈ ਹੀ ਨਹੀਂ।
ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੁੱਕੈ ਭੋਗ।
ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੁੱਕੈ ਭੋਗ।
ਦੇ ਰਿਹਾ ਉਹ ਅਗੰਤ ਭੰਡਾਰ ਹੈ, ਕਦੇ ਖਤਮ ਹੀ ਨਹੀਂ ਹੁੰਦੇ ਉਹਦੇ, ਉਹਦੇ ਭੰਡਾਰੇ ਨਹੀਂ ਖਤਮ ਹੁੰਦੇ।
ਦੇ ਰਿਹਾ ਅਗੰਤ ਭੰਡਾਰ ਹੈ, ਕਦੇ ਖਤਮ ਹੀ ਨਹੀਂ ਹੁੰਦੇ ਉਹਦੇ, ਉਹਦੇ ਭੰਡਾਰੇ ਨਹੀਂ ਖਤਮ ਹੁੰਦੇ।
ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੁੱਕੈ ਭੋਗ।
ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੁੱਕੈ ਭੋਗ।
ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ।
ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਇ।
ਆਦ ਸੱਚ ਜੁਗਾਦ ਸੱਚ ਤਾਂਏ।
ਆਦ ਸੱਚ ਜੁਗਾਦ ਸੱਚ ਤਾਏ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਵਿੱਚ ਇੱਕ ਬਹੁਤ ਵੱਡਾ ਗੁਣ ਹੈ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਵਿੱਚ ਇੱਕ ਬਹੁਤ ਵੱਡਾ ਗੁਣ ਹੈ।
ਹਾਲਾਂਕਿ ਸਾਰੇ ਗੁਣ ਉਹਦੇ ਪਰਮੇਸ਼ਰ ਦੇ, ਪਰ ਇੱਕੋ ਇੱਕ ਗੁਣ ਸਿਰਫ ਉਸ ਪਰਮੇਸ਼ਰ ਵਿੱਚ ਹੀ ਹੈ।
ਹਾਲਾਂਕਿ ਸਾਰੇ ਗੁਣ ਉਹਦੇ ਪਰਮੇਸ਼ਰ ਦੇ, ਪਰ ਇੱਕੋ ਇੱਕ ਗੁਣ ਸਿਰਫ ਉਸ ਪਰਮੇਸ਼ਰ ਵਿੱਚ ਹੀ ਹੈ।
ਬਾਕੀ ਤਾਂ ਆਪਾਂ ਕਹਿੰਦੇ ਹਾਂ ਵੀ ਉਹਦੇ ਵਰਗੇ ਗੁਣ ਕਮਾਉਣੇ ਚਾਹੀਦੇ ਸਾਨੂੰ, ਪਰ ਇੱਕ ਗੁਣ ਗੁਣ ਸਿਰਫ ਪਰਮੇਸ਼ਰ ਵਿੱਚ ਹੀ, ਉਹ ਕਿਹੜਾ ਗੁਣ?
ਬਾਕੀ ਤਾਂ ਆਪਾਂ ਕਹਿੰਦੇ ਵੀ ਉਹਦੇ ਵਰਗੇ ਗੁਣ ਕਮਾਉਣੇ ਚਾਹੀਦੇ ਸਾਨੂੰ, ਪਰ ਇੱਕ ਗੁਣ ਗੁਣ ਸਿਰਫ ਪਰਮੇਸ਼ਰ ਵਿੱਚ ਹੀ, ਉਹ ਕਿਹੜਾ ਗੁਣ?
ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ।
ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਇ।
ਇੱਕੋ ਇੱਕ ਗੁਣ ਉਹਦੇ ਵਿੱਚ ਹੈ ਜਿਹੜਾ ਕਿਸੇ ਹੋਰ ਵਿੱਚ ਨਹੀਂ ਹੋ ਸਕਦਾ।
ਇੱਕੋ ਇੱਕ ਗੁਣ ਉਹਦੇ ਵਿੱਚ ਹੈ ਜਿਹੜਾ ਕਿਸੇ ਹੋਰ ਵਿੱਚ ਨਹੀਂ ਹੋ ਸਕਦਾ।
ਉਹ ਕਿਹੜਾ ਹੈ?
ਉਹ ਕਿਹੜਾ ਹੈ?
ਵੀ ਉਹਦੇ ਵਰਗਾ ਨਾ ਤਾਂ ਜੋ ਕੋਈ ਹੋਇਆ ਤੇ ਨਾ ਕੋਈ ਉਹਦੇ ਵਰਗਾ ਹੋ ਸਕਦਾ।
ਵੀ ਉਹਦੇ ਵਰਗਾ ਨਾ ਤਾਂ ਜੋ ਕੋਈ ਹੋਇਆ ਤੇ ਨਾ ਕੋਈ ਉਹਦੇ ਵਰਗਾ ਹੋ ਸਕਦਾ।
ਇੱਕੋ ਇੱਕ ਪਰਮੇਸ਼ਰ ਵਿੱਚ ਗੁਣ ਹੈ ਵੀ ਰੱਬ ਵਰਗਾ, ਪਰਮੇਸ਼ਰ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ।
ਇੱਕੋ ਇੱਕ ਪਰਮੇਸ਼ਰ ਵਿੱਚ ਗੁਣ ਹੈ। ਰੱਬ ਵਰਗਾ, ਪਰਮੇਸ਼ਰ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ।
ਜੇ ਕੋਸ਼ਿਸ਼ ਵੀ ਕਰ ਲੇ ਨਾ ਬਣਨ ਦੀ, ਰੱਬ ਵਰਗਾ ਕੋਈ ਵੀ ਨਹੀਂ।
ਜੇ ਕੋਸ਼ਿਸ਼ ਵੀ ਕਰ ਲੇ ਨਾ ਬਣਨ ਦੀ, ਰੱਬ ਵਰਗਾ ਕੋਈ ਵੀ ਨਹੀਂ।
ਮੰਨ ਲਓ ਰੱਬ ਬਣਨ ਦੀ ਕੋਸ਼ਿਸ਼ ਕਰ ਲੇ ਤਾਂ ਉਹਦੇ ਵਰਗਾ ਕੋਈ ਬਣ ਹੀ ਨਹੀਂ ਸਕਦਾ।
ਰੱਬ ਬਣਨ ਦੀ ਕੋਸ਼ਿਸ਼ ਕਰ ਲਈ ਤਾਂ ਉਹਦੇ ਵਰਗਾ ਕੋਈ ਬਣ ਹੀ ਨਹੀਂ ਸਕਦਾ।
ਇਹ ਗੁਰੂ ਨਾਨਕ ਸਾਹਿਬ ਦੀ ਜ਼ਬਾਨੀ ਗੱਲ ਹੈ।
ਇਹ ਗੁਰੂ ਨਾਨਕ ਸਾਹਿਬ ਦੀ ਜ਼ਬਾਨੀ ਗੱਲ ਹੈ।
ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ, ਜੇਵੜ ਆਪ ਤੇਵੜ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ।
ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ, ਜੇਵੜ ਆਪ ਤੇਵੜ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ।
ਪਰਮੇਸ਼ਰ ਜੀ ਤੇਰੀ ਖੁਦ ਦੀ ਵਡਿਆਈ ਤੂੰ ਹੀ ਜਾਣਦਾ, ਤੇਰੀ ਵਡਿਆਈ ਤੂੰ ਖੁਦ ਹੀ ਜਾਣਦਾ, ਸਾਡੀ ਤਾਂ ਕੀ ਮੰਨ ਲਓ ਇੱਕ ਜ਼ਰੂਰਤ ਹੈ ਵੀ ਅਸੀਂ ਤੇਰੀ ਵਡਿਆਈ ਕਰ ਸਕੀਏ।
ਪਰਮੇਸ਼ਰ ਜੀ ਤੇਰੀ ਖੁਦ ਦੀ ਵਡਿਆਈ ਤੂੰ ਹੀ ਜਾਣਦਾ, ਤੇਰੀ ਵਡਿਆਈ ਤੂੰ ਖੁਦ ਹੀ ਜਾਣਦਾ, ਸਾਡੀ ਤਾਂ ਕੀ ਮੰਨ ਲਓ ਇੱਕ ਜ਼ਰੂਰਤ ਹੈ ਵੀ ਅਸੀਂ ਤੇਰੀ ਵਡਿਆਈ ਕਰ ਸਕੀਏ।
ਤੇ ਇੱਕ ਗੱਲ ਨੂੰ ਚੇਤਾ ਰੱਖਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗੱਲ ਕਹਿ ਰਹੇ ਹੈ ਵੀ ਪਰਮੇਸ਼ਰ ਜੀ ਤੇਰੇ 'ਚ ਵੱਡਾ ਗੁਣ ਹੈ, ਤੇਰੇ ਵਰਗਾ ਕੋਈ ਅਜੇ ਤੱਕ ਬਣ ਹੀ ਨਹੀਂ ਸਕਿਆ।
ਤੇ ਇੱਕ ਗੱਲ ਨੂੰ ਚੇਤਾ ਰੱਖਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗੱਲ ਕਹਿ ਰਹੇ ਹੈ ਵੀ ਪਰਮੇਸ਼ਰ ਜੀ ਤੇਰੇ 'ਚ ਵੱਡਾ ਗੁਣ ਹੈ, ਤੇਰੇ ਵਰਗਾ ਕੋਈ ਅਜੇ ਤੱਕ ਬਣ ਹੀ ਨਹੀਂ ਸਕਿਆ।
ਤੇ ਅਸੀਂ ਵੀ ਇਹ ਭਾਈ ਗੱਲ ਨੂੰ ਚੇਤੇ ਰੱਖ ਲਈਏ, ਅਸੀਂ ਵੀ ਇਸ ਗੱਲ ਨੂੰ ਮੰਨ ਲਈਏ ਗੁਰੂ ਨਾਨਕ ਸੱਚੇ ਪਾਤਸ਼ਾਹ ਵੀ ਪਰਮੇਸ਼ਰ ਤੋਂ ਵੱਡਾ ਜਾਂ ਉਹਦੇ ਵਰਗਾ ਕੋਈ ਨਹੀਂ ਹੈ ਦੁਨੀਆ ਤੇ।
ਅਸੀਂ ਵੀ ਇਹ ਭਾਈ ਗੱਲ ਨੂੰ ਚੇਤੇ ਰੱਖ ਲਈਏ, ਅਸੀਂ ਵੀ ਇਸ ਗੱਲ ਨੂੰ ਮੰਨ ਲਈਏ ਗੁਰੂ ਨਾਨਕ ਸੱਚੇ ਪਾਤਸ਼ਾਹ ਵੀ ਪਰਮੇਸ਼ਰ ਤੋਂ ਵੱਡਾ ਜਾਂ ਉਹਦੇ ਵਰਗਾ ਕੋਈ ਨਹੀਂ ਹੈ ਦੁਨੀਆ।
ਕੋਸ਼ਿਸ਼ਾਂ ਬਥੇ ਬਥੇਰੇ ਕਰ ਲੈਂਦੇ ਐ, ਰੱਬ ਬਣਨ ਦੀਆਂ ਕੋਸ਼ਿਸ਼ਾਂ ਬਥੇਰੇ ਕਰਦੇ ਐ, ਪਰ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜਿਹਦੀ ਗੱਲ ਕਰ ਰਹੇ ਹੈ, ਜਿਹੜੀ ਅਕਾਲ ਪੁਰਖ ਦੀ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਗੱਲ ਕੀਤੀ, ਉਹਦੇ ਵਰਗਾ ਕੋਈ ਨਹੀਂ ਹੈ।
ਕੋਸ਼ਿਸ਼ਾਂ ਬਥੇ ਬਥੇਰੇ ਕਰ ਲੈਂਦੇ ਐ, ਰੱਬ ਬਣਨ ਦੀਆਂ ਕੋਸ਼ਿਸ਼ਾਂ ਬਥੇਰੇ ਕਰਦੇ ਐ, ਪਰ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜਿਹਦੀ ਗੱਲ ਕਰ ਰਹੇ ਹੈ, ਜਿਹੜੀ ਅਕਾਲ ਪੁਰਖ ਦੀ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਗੱਲ ਕੀਤੀ, ਉਹਦੇ ਵਰਗਾ ਕੋਈ ਨਹੀਂ।
ਤੇ ਇਸ ਤੋਂ ਉਹਦੀ ਗੱਲ ਕਰ ਰਹੇ ਜਿਹਦੇ ਵਰਗਾ ਕੋਈ ਨਹੀਂ ਹੈ।
ਇਸ ਤਾਂ ਉਹਦੀ ਗੱਲ ਕਰ ਰਹੇ ਜਿਹਦੇ ਵਰਗਾ ਕੋਈ ਨਹੀਂ।
ਤੇ ਕਿਉਂ ਨਾ ਹੋਵੇ ਜਿਹਦੇ ਵਰਗਾ ਕੋਈ ਨਹੀਂ ਹੈ, ਜਿਹੜਾ ਜੰਮਦਾ ਮਰਦਾ ਨਹੀਂ ਹੈ, ਜਿਹੜਾ ਦੇ ਕੇ ਮੰਨ ਲਓ ਸਾਨੂੰ ਦਾਤਾਂ ਦੇ ਕੇ ਭੁੱਲ ਜਾਂਦਾ ਉਹਨੇ ਕਦੇ ਚਿਤਾਰਿਆ ਨਹੀਂ, ਤੇ ਜਿਹਦੀਆਂ ਦਾਤਾਂ ਕਦੇ ਮੁੱਕੀਆਂ ਹੀ ਨਹੀਂ, ਫਿਰ ਅਸੀਂ ਉਹਦੇ ਨਾਲ ਜੁੜ ਜਾਈਏ ਭਈ, ਉਹਦੇ ਨਾਲ ਜੁੜੀਏ।
ਤੇ ਕਿਉਂ ਨਾ ਹੋਵੇ ਜਿਹਦੇ ਵਰਗਾ ਕੋਈ ਨਹੀਂ ਹੈ, ਜਿਹੜਾ ਜੰਮਦਾ ਮਰਦਾ ਨਹੀਂ ਹੈ, ਜਿਹੜਾ ਦੇ ਕੇ। ਮੰਨ ਲਓ ਸਾਨੂੰ ਦਾਤਾਂ ਦੇ ਕੇ ਭੁੱਲ ਜਾਂਦਾ ਹੈ, ਉਹਨੇ ਕਦੇ ਚਿਤਾਰਿਆ ਨਹੀਂ, ਤੇ ਜਿਹਦੀਆਂ ਦਾਤਾਂ ਕਦੇ ਮੁੱਕੀਆਂ ਹੀ ਨਹੀਂ, ਅਸੀਂ ਉਹਦੇ ਨਾਲ ਜੁੜ ਜਾਈਏ ਭਾਈ, ਉਹਦੇ ਨਾਲ ਜੁੜੀਏ।
ਇੱਥੇ ਤਾਂ ਕੋਈ ਸ਼ੱਕ ਨਹੀਂ ਨਾ, ਸਿਰਫ ਗੁਰਬਾਣੀ ਦੀ ਗੱਲ ਹੈ ਨਾ, ਨਿਰੋਲ ਗੱਲ ਹੈ ਨਾ, ਫਿਰ ਆਪਾਂ ਉਹਦੇ ਨਾਲ ਜੁੜ ਜਾਈਏ।
ਇੱਥੇ ਤਾਂ ਕੋਈ ਸ਼ੱਕ ਨਹੀਂ ਨਾ, ਸਿਰਫ ਗੁਰਬਾਣੀ ਦੀ ਗੱਲ ਹੈ ਨਾ, ਨਿਰੋਲ ਗੱਲ ਹੈ ਨਾ, ਆਪਾਂ ਉਹਦੇ ਨਾਲ ਜੁੜ ਜਾਈਏ।
ਇਹ ਗੁਰਬਾਣੀ ਦੇ ਵਿੱਚੋਂ ਗੱਲ ਹੋ ਰਹੀ ਹੈ।
ਇਹ ਗੁਰਬਾਣੀ ਦੇ ਵਿੱਚੋਂ ਗੱਲ ਹੋ ਰਹੀ ਹੈ।
ਗੁਣੇ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ, ਜੇਵੜ ਆਪ ਤੇਵੜ ਤੇਰੀ ਦਾਤ, ਜਿਣ ਦਿਨ ਕਰ ਕੈ ਕੀਤੀ ਰਾਤ।
ਗੁਣੇ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ, ਜੇਵੜ ਆਪ ਤੇਵੜ ਤੇਰੀ ਦਾਤ, ਜਿਣ ਦਿਨ ਕਰ ਕੈ ਕੀਤੀ ਰਾਤ।
ਪਰਮੇਸ਼ਰ ਨੇ ਸਮਾਜ ਤਿਆਰ ਕੀਤਾ, ਜਾ ਕਰਤਾ ਸਿਰਠੀ ਕੋ ਸਾਜੇ, ਦਿਨ ਰਾਤ ਬਣਾਇਆ, ਭਾਵ ਸਮਾਜ ਦਾ ਤੌਰ ਤਰੀਕਾ ਜਿਹੜਾ ਚਲਾ ਰਿਹਾ ਉਹ ਜਾਣਦੇ ਵਡਿਆਈਆਂ।
ਪਰਮੇਸ਼ਰ ਨੇ ਸਮਾਜ ਤਿਆਰ ਕੀਤਾ, ਜਾਂ ਕਰਤਾ ਸਿਰਠੀ ਕੋ ਸਾਜੇ, ਦਿਨ ਰਾਤ ਬਣਾਇਆ, ਭਾਵ ਸਮਾਜ ਦਾ ਤੌਰ ਤਰੀਕਾ ਜਿਹੜਾ ਚਲਾ ਰਿਹਾ ਉਹ ਜਾਣਦੇ ਵਡਿਆਈਆਂ।
ਤੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਬਖਸ਼ਿਸ਼ ਕਰਦੇ, ਕਹਿੰਦੇ ਖਸਮ ਵਿਸਾਰੈ ਤੇ ਕਮਜ਼ਾਤ।
ਤੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਬਖਸ਼ਿਸ਼ ਕਰਦੇ, ਕਹਿੰਦੇ ਖਸਮ ਵਿਸਾਰੈ ਤੇ ਕਮ ਜ਼ਾਤ।
ਉੱਪਰ ਕਹੇ ਤਾਂ ਮਰਿਆਂ ਦੇ ਵਿੱਚ ਹੈ, ਜੇ ਕੋਈ ਵਿਸਰ ਗਿਆ ਤਾਂ ਮਰ ਜਾਂਦਾ।
ਉੱਪਰ ਕਹੇ ਤਾਂ ਮਰਿਆਂ ਦੇ ਵਿੱਚ ਹੈ, ਜੇ ਕੋਈ ਵਿਸਰ ਗਿਆ ਤਾਂ ਮਰ ਜਾਂਦਾ।
ਤੇ ਇੱਥੇ ਆ ਕੇ ਵਚਨ ਕੀਤੇ, ਕਹਿੰਦੇ ਖਸਮ ਵਿਸਾਰੈ, ਜੇ ਕੋਈ ਆਪਣੀ ਜ਼ਿੰਦ ਦੇ ਖਸਮ ਨੂੰ ਵਿਸਾਰ ਦੇਵੇ ਤੇ ਕਮਜ਼ਾਤ, ਨਾਨਕ ਨਾਵੈ ਬਾਝ ਸਨਾਤ।
ਇੱਥੇ ਆ ਕੇ ਵਚਨ ਕੀਤੇ, ਕਹਿੰਦੇ ਖਸਮ ਵਿਸਾਰੈ, ਜੇ ਕੋਈ ਆਪਣੀ ਜ਼ਿੰਦ ਦੇ ਖਸਮ ਨੂੰ ਵਿਸਾਰ ਦੇਵੇ ਤੇ ਕਮ ਜ਼ਾਤ, ਨਾਨਕ ਨਾਵੈ ਬਾਝ ਸਨਾਤ।
ਜੇ ਕਿਤੇ ਵਿਸਰ ਜਾਵੇ ਉਹ ਕਮਜ਼ਾਤ, ਭਾਵ ਕਿ ਪਰਮੇਸ਼ਰ ਨੂੰ ਭੁੱਲਣਾ, ਆਪਾਂ ਪਹਿਲਾਂ ਸਮਝਿਆ ਭੁੱਲਣਾ ਜ਼ਮੀਰ ਦਾ ਮਰ ਜਾਣਾ, ਤੇ ਜਿਹਦੀ ਅੰਦਰੋਂ ਜ਼ਮੀਰ ਖਤਮ ਹੋ ਗਈ, ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਕਮਜ਼ਾਤ ਹੋ ਜਾਂਦੇ ਉਹ, ਮਨੁੱਖਾ ਜ਼ਾਤ ਤੋਂ ਥੱਲੇ ਡਿੱਗ ਪੈਂਦੇ ਆ ਉਹ, ਮਰਦ ਜ਼ਾਤ ਤੋਂ ਥੱਲੇ ਡਿੱਗ ਪੈਂਦੇ ਆ ਉਹ, ਕਮਜ਼ਾਤ ਹੋ ਜਾਂਦੇ।
ਜੇ ਕਿਤੇ ਵਿਸਰ ਜਾਵੇ ਉਹ ਕਮਜ਼ਾਤ, ਭਾਵ ਕਿ ਪਰਮੇਸ਼ਰ ਨੂੰ ਭੁੱਲਣਾ, ਆਪਾਂ ਪਹਿਲਾਂ ਸਮਝਿਆ ਭੁੱਲਣਾ ਜ਼ਮੀਰ ਦਾ ਮਰ ਜਾਣਾ, ਤੇ ਜਿਹਦੀ ਅੰਦਰੋਂ ਜ਼ਮੀਰ ਖਤਮ ਹੋ ਗਈ, ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਕਮਜ਼ਾਤ ਹੋ ਜਾਂਦੇ ਹੋ, ਮਨੁੱਖਾ ਜ਼ਾਤ ਤੋਂ ਥੱਲੇ ਡਿੱਗ ਪੈਂਦੇ ਆ ਉਹ, ਮਰਦ ਜ਼ਾਤ ਤੋਂ ਥੱਲੇ ਡਿੱਗ ਪੈਂਦੇ ਆ ਉਹ, ਕਮਜ਼ਾਤ ਹੋ ਜਾਂਦੇ।
ਤੇ ਕਿਉਂਕਿ ਬੰਦਾ ਕਰਮਾਂ ਕਰਕੇ, ਆਪਣੇ ਕੰਮਾਂ ਕਰਕੇ ਨੀਵਾਂ ਡਿੱਗਦਾ ਹੈ ਨਾ।
ਕਿਉਂਕਿ ਬੰਦਾ ਕਰਮਾਂ ਕਰਕੇ, ਆਪਣੇ ਕੰਮਾਂ ਕਰਕੇ ਨੀਵਾਂ ਡਿੱਗਦਾ ਹੈ ਨਾ।
ਜਿਵੇਂ ਹੁਣ ਤੁਸੀਂ ਵੇਖੋ, ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਬਚਨ ਹੈ ਸ੍ਰੀ ਰਾਗ ਦੇ ਵਿੱਚ, ਲੱਭ ਕੁੱਤਾ, ਲਾਲਚੀ ਬਿਰਤੀ ਕੁੱਤੇ ਦੀ ਹੁੰਦੀ ਹੈ ਨਾ, ਬੰਦੇ ਦੇ ਹੀ ਤਲ ਹੈ ਨਾ, ਜਦੋਂ ਲਾਲਚ ਸੁਰਤ ਚ ਹੈ ਤਾਂ ਕੁੱਤੇ ਵਰਗੀ ਜ਼ਿੰਦਗੀ।
ਜਿਵੇਂ ਹੁਣ ਤੁਸੀਂ ਵੇਖੋ, ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਬਚਨ ਹੈ ਸ੍ਰੀ ਰਾਗ ਦੇ ਵਿੱਚ, ਲੱਭ ਕੁੱਤਾ, ਲਾਲਚੀ ਬਿਰਤੀ ਕੁੱਤੇ ਦੀ ਹੁੰਦੀ ਹੈ ਨਾ, ਬੰਦੇ ਦੇ ਤਲ ਹੈ ਨਾ, ਜਦੋਂ ਲਾਲਚ ਸੁਰਤ ਚ ਤਾਂ ਕੁੱਤੇ ਵਰਗੀ ਜ਼ਿੰਦਗੀ।
ਲੱਭ ਕੁੱਤਾ, ਕੂੜ ਚੂੜਾ, ਠੱਗ ਖਾਧਾ ਮਰਦਾਰ, ਪਰ ਨਿੰਦਾ, ਪਰ ਮਲਮੁਖ ਸੁਦੀ, ਅਗਣ ਕ੍ਰੋਧ ਚੰਡਾਲੋ।
ਲੱਭ ਕੁੱਤਾ, ਕੂੜ ਚੂੜਾ, ਠੱਗ ਖਾਧਾ ਮਰਦਾਰ, ਪਰ ਨਿੰਦਾ, ਪਰ ਮਲ ਮੁਖ ਸੁਦੀ, ਅਗਣ ਕ੍ਰੋਧ ਚੰਡਾਲੋ।
ਸਾਰਾ ਸ਼ਬਦ ਪੜ੍ਹ ਕੇ ਵੇਖੋ, ਬੜਾ ਪਿਆਰਾ ਸਤਿਗੁਰੂ ਜੀ ਨੇ ਦੱਸਿਆ ਵੀ ਬੰਦਾ ਆਪਣੇ ਆਤਮਿਕ ਤਲ ਤੇ ਜ਼ਾਤਾਂ ਪਾਤਾਂ ਵਿੱਚ ਕਿਵੇਂ ਜਿਉਂਦਾ।
ਸਾਰਾ ਸ਼ਬਦ ਪੜ੍ਹ ਕੇ ਵੇਖੋ, ਬੜਾ ਪਿਆਰਾ ਸਤਿਗੁਰੂ ਜੀ ਨੇ ਦੱਸਿਆ ਵੀ ਬੰਦਾ ਆਪਣੇ ਆਤਮਿਕ ਤਲ ਤੇ ਜ਼ਾਤਾਂ ਪਾਤਾਂ ਵਿੱਚ ਕਿਵੇਂ ਜਿਉਂਦਾ।
ਹਾਲਾਂਕਿ ਸਰੀਰ ਦੀ ਕੋਈ ਜਾਤ ਨਹੀਂ ਹੁੰਦੀ, ਸਰੀਰ ਸਾਰਿਆਂ ਦੀ ਇੱਕੋ ਜਿਹੀ ਹੈ, ਪਰਮੇਸ਼ਰ ਨੇ ਕੋਈ ਨਹੀਂ ਬਣਾਈ, ਪਰ ਜਿੱਦਣ ਆ ਇੱਥੋਂ ਡਿੱਗ ਪੈਂਦਾ ਨਾ ਬੰਦਾ, ਉੱਦਣ ਜਦੋਂ ਭੈੜੇ ਭੈੜੇ ਕੰਮ ਕਰਦਾ, ਉਹ ਜਦੋਂ ਹਰਕਤਾਂ ਇਹਦੀਆਂ ਮਾੜੀਆਂ ਹੋ ਜਾਂਦੀਆਂ ਨੇ, ਸਤਿਗੁਰੂ ਕਹਿੰਦੇ ਸੁਰਤ ਦੀਆਂ ਜਾਤਾਂ ਬਣਾ ਲੈਂਦਾ ਬੰਦਾ, ਸੁਰਤ ਕਰਕੇ ਡਿੱਗਦਾ।
ਹਾਲਾਂਕਿ ਸਰੀਰ ਦੀ ਕੋਈ ਜਾਤ ਨਹੀਂ ਹੁੰਦੀ, ਸਰੀਰ ਸਾਰਿਆਂ ਦੀ ਇੱਕੋ ਜਿਹੀ ਹੈ, ਪਰਮੇਸ਼ਰ ਨੇ ਕੋਈ ਨਹੀਂ ਬਣਾਈ, ਪਰ ਜਿੱਦਣ ਆ ਇੱਥੋਂ ਡਿੱਗ ਪੈਂਦਾ ਨਾ ਬੰਦਾ, ਉਦਣ ਜਦੋਂ ਭੈੜੇ ਭੈੜੇ ਕੰਮ ਕਰਦਾ, ਜਦੋਂ ਹਰਕਤਾਂ ਇਹਦੀਆਂ ਮਾੜੀਆਂ ਹੋ ਜਾਂਦੀਆਂ ਨੇ, ਸਤਿਗੁਰੂ ਕਹਿੰਦੇ ਸੁਰਤ ਦੀਆਂ ਜਾਤਾਂ ਬਣਾ ਲੈਂਦਾ ਬੰਦਾ, ਸੁਰਤ ਕਰਕੇ ਡਿੱਗਦਾ।
ਬਾਹਰੀ ਤੌਰ 'ਤੇ ਤਾਂ ਭਾਵੇਂ ਬਹੁਤ ਸਿਆਣਾ ਹੈ, ਪਰ ਜੇ ਇੱਥੇ ਮੈਲ ਬੜੀ ਹੋਈ ਹੈ, ਜੇ ਇੱਥੇ ਲਾਲਚ ਹੈ, ਫਿਰ ਭਾਵੇਂ ਜਿੱਡਾ ਮਰਜ਼ੀ ਧਨਾੜੋ, ਇੱਥੇ ਲਾਲਚ ਹੈ, ਤੇ ਸਤਿਗੁਰੂ ਕਹਿੰਦੇ ਕੁੱਤਿਆਂ ਦੇ ਬਰਾਬਰ ਹੋ ਗਿਆ ਤੂੰ ਤਾਂ।
ਬਾਹਰੀ ਤੌਰ ਤੇ ਤਾਂ ਭਾਵੇਂ ਬਹੁਤ ਸਿਆਣਾ ਹੈ, ਪਰ ਜੇ ਇੱਥੇ ਮੈਲ ਬੜੀ ਹੋਈ ਹੈ, ਜੇ ਇੱਥੇ ਲਾਲਚ ਹੈ, ਫਿਰ ਭਾਵੇਂ ਜਿੱਡਾ ਮਰਜ਼ੀ ਧਨਾੜੋ, ਇੱਥੇ ਲਾਲਚ ਹੈ, ਤੇ ਸਤਿਗੁਰੂ ਕਹਿੰਦੇ ਕੁੱਤਿਆਂ ਦੇ ਬਰਾਬਰ ਹੋ ਗਿਆ ਤੂੰ ਤਾਂ ਲੱਭ ਕੁੱਤਾ, ਕੂੜ ਚੂੜਾ।
ਲੱਭ ਕੁੱਤਾ, ਕੂੜ ਚੂੜਾ। ਜੇ ਜ਼ਿੰਦਗੀ 'ਚ ਝੂਠ ਹੈ, ਚੂੜਿਆਂ ਵਾਲੀ ਬਿਰਤੀ ਬਣ ਗਈ ਤੇਰੀ।
ਜ਼ਿੰਦਗੀ 'ਚ ਝੂਠ ਹੈ, ਚੂੜਿਆਂ ਵਾਲੀ ਬਿਰਤੀ ਬਣ ਗਈ ਤੇਰੀ।
ਲੱਭ ਕੁੱਤਾ, ਕੂੜ ਚੂੜਾ, ਠੱਗ ਖਾਧਾ ਮੁਰਦਾਰ, ਠੱਗੀਆਂ ਮਾਰਦਾ, ਮੁਰਦੇ ਖਾਣ ਦੇ ਬਰਾਬਰ ਹੈ।
ਲੱਭ ਕੁੱਤਾ, ਕੂੜ ਚੂੜਾ, ਠੱਗ ਖਾਧਾ ਮੁਰਦਾਰ, ਠੱਗੀਆਂ ਮਾਰਦਾ, ਮੁਰਦੇ ਖਾਣ ਦੇ ਬਰਾਬਰ ਹੈ।
ਖਾ ਰਿਹਾ ਮਤਲਬ ਕਿ ਪਰਾਇਆ ਹੱਕ ਖਾਣਾ ਮੁਰਦਾ ਖਾਣ ਦੇ ਬਰਾਬਰ ਹੈ।
ਖਾ ਰਿਹਾ ਮਤਲਬ ਕਿ ਪਰਾਇਆ ਹੱਕ ਖਾਣਾ ਮੁਰਦਾ ਖਾਣ ਦੇ ਬਰਾਬਰ ਹੈ।
ਇਹ ਇਹ ਇੱਦਾਂ ਦੀ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਖਸਮ ਵਿਸਾਰੈ ਤੇ ਕਮਜ਼ਾਤ, ਨੀਵੀਂ ਜ਼ਾਤ ਹੋ ਗਈ ਜਿੱਦਣ ਇਨਸਾਨੀਅਤ ਤਲ ਤੋਂ ਗਿਰ ਗਿਆ, ਜਿੱਦਣ ਇਨਸਾਨ ਖਤਮ ਹੋ ਗਿਆ ਤੇਰੇ ਵਿੱਚੋਂ।
ਇਹ ਇਹ ਇੱਦਾਂ ਦੀ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਖਸਮ ਵਿਸਾਰੈ ਤੇ ਕਮਜ਼ਾਤ, ਨੀਵੀਂ ਜ਼ਾਤ ਹੋ ਗਈ ਜਿੱਦਣ ਇਨਸਾਨੀਅਤ ਤਲ ਤੋਂ ਗਿਰ ਗਿਆ, ਜਿੱਦਣ ਇਨਸਾਨ ਖਤਮ ਹੋ ਗਿਆ ਤੇਰੇ ਵਿੱਚੋਂ।
ਇਨਸਾਨ ਖਤਮ ਹੋਣ ਦੀ ਨਿਸ਼ਾਨੀ ਲਾਲਚ ਹੋ ਗਿਆ, ਕਾਮ ਕ੍ਰੋਧ ਲੋਭ ਮੋਹ ਕਾਰ ਝੂਠ ਨਿੰਦਿਆ ਈਰਖਾ ਸਾੜਾ ਬੇਈਮਾਨੀ ਠੱਗੀ, ਇਨਸਾਨੀਅਤ ਤਲ ਤੋਂ ਥੱਲੇ ਡਿੱਗਣਾ ਹੀ ਹੈ।
ਇਨਸਾਨ ਖਤਮ ਹੋਣ ਦੀ ਨਿਸ਼ਾਨੀ ਲਾਲਚ ਹੋ ਗਿਆ, ਕਾਮ ਕ੍ਰੋਧ ਲੋਭ ਮੋਹ ਕਾਰ ਝੂਠ ਨਿੰਦਿਆ ਈਰਖਾ ਸਾੜਾ ਬੇਈਮਾਨੀ ਠੱਗੀ, ਇਨਸਾਨੀਅਤ ਤਲ ਤੋਂ ਥੱਲੇ ਡਿੱਗਣਾ ਹੀ।
ਤੇ ਜੇ ਇਨਸਾਨਾਂ ਵਰਗੀ ਜ਼ਿੰਦਗੀ ਜਿਉਣੀ ਹੈ ਤਾਂ ਉਹਨੂੰ ਆਖਣਾ ਪੈਣਾ, ਉਹਨੂੰ ਯਾਦ ਰੱਖਣਾ ਪੈਣਾ, ਉਹਦੇ ਵਾਲੇ ਗੁਣ ਲਿਆਉਣੇ ਪੈਣਗੇ।
ਤੇ ਜੇ ਇਨਸਾਨਾਂ ਵਰਗੀ ਜ਼ਿੰਦਗੀ ਜਿਉਣੀ ਹੈ ਤਾਂ ਉਹਨੂੰ ਆਖਣਾ ਪੈਣਾ, ਉਹਨੂੰ ਯਾਦ ਰੱਖਣਾ ਪੈਣਾ, ਉਹਦੇ ਵਾਲੇ ਗੁਣ ਲਿਆਉਣੇ ਪੈਣਗੇ।
ਖਸਮ ਵਿਸਾਰੈ ਤੇ ਕਮਜ਼ਾਤ, ਨਾਨਕ ਨਾਵੈ ਬਾਝ ਸਨਾਤ।
ਖਸਮ ਵਿਸਾਰੈ ਤੇ ਕਮਜ਼ਾਤ, ਨਾਨਕ ਨਾਮੈ ਬਾਝ ਸਨਾਤ।
ਸਤਿਗੁਰ ਕਹਿੰਦੇ ਜਿਹੜੇ ਪਰਮੇਸ਼ਰ ਦੇ ਨਾਮ ਤੋਂ ਵਿਹੂਣੇ ਹੋ ਗਏ ਨਾਨਕ, ਨਾਵੈ ਬਾਝ ਸਨਾਤ, ਨੀਵੀਂ ਜ਼ਾਤ ਵਾਲੇ ਹੋ ਜਾਂਦੇ ਐ।
ਸਤਿਗੁਰ ਕਹਿੰਦੇ ਜਿਹੜੇ ਪਰਮੇਸ਼ਰ ਦੇ ਨਾਮ ਤੋਂ ਵਿਹੂਣੇ ਹੋ ਗਏ ਨਾਨਕ, ਨਾਵੈ ਬਾਝ ਸਨਾਤ, ਨੀਵੀਂ ਜਾਤ ਵਾਲੇ ਹੋ ਜਾਂਦੇ ਹੈ।
ਨਾਮ ਤੋਂ ਵਿਹੂਣੇ ਜੀਵ ਨੀਵੇਂ ਐ, ਭਾਵ ਕਿ ਮਨੁੱਖਾ ਤਲ ਤੋਂ ਨੀਵੇਂ ਹੋ ਜਾਂਦੇ।
ਨਾਮ ਤੋਂ ਵਿਹੂਣੇ ਜੀਵ ਨੀਵੇਂ ਹੈ, ਭਾਵ ਕਿ ਮਨੁੱਖਾ ਤਲ ਤੋਂ ਨੀਵੇਂ ਹੋ ਜਾਂਦੇ।
ਕੋਸ਼ਿਸ਼ ਕਰਨੀ ਅਸੀਂ ਭਾਈ ਕਿਤੇ ਸਾਡੇ ਵਿੱਚ ਵੀ ਇਹੋ ਜਿਹੇ ਲੱਛਣ ਨਾ ਹੋਣ।
ਕੋਸ਼ਿਸ਼ ਕਰਨੀ ਅਸੀਂ ਭਾਈ ਸਾਡੇ ਵਿੱਚ ਵੀ ਇਹੋ ਜਿਹੇ ਲੱਛਣ ਨਾ ਹੋਣ।
ਜੇ ਇਹੋ ਜਿਹੀ ਸਾਡੀ ਜ਼ਿੰਦਗੀ ਵਿੱਚ ਹੈ ਕੁਝ, ਜੇ ਪਰਮੇਸ਼ਰ ਭੁੱਲਿਆ ਹੋਇਆ ਉਹਨੂੰ ਯਾਦ ਰੱਖੀਏ।
ਜੇ ਇਹੋ ਜਿਹੀ ਸਾਡੀ ਜ਼ਿੰਦਗੀ ਵਿੱਚ ਹੈ ਕੁਝ, ਜੇ ਪਰਮੇਸ਼ਰ ਭੁੱਲਿਆ ਹੋਇਆ ਉਹਨੂੰ ਯਾਦ ਰੱਖੀਏ।
ਪਰਮੇਸ਼ਰ ਨੂੰ ਪਾ ਲੈਣਾ ਹੀ ਮਨੁੱਖਾ ਜ਼ਾਤ ਪ੍ਰਾਪਤ ਹੋਣਾ ਹੈ, ਤੇ ਨਹੀਂ ਤਾਂ ਸਰੀਰ ਹੀ ਰਹਿ ਜਾਂਦਾ ਹੈ, ਮਨੁੱਖਾ ਜ਼ਾਤ ਖਤਮ ਹੈ ਅੰਦਰੋਂ।
ਪਰਮੇਸ਼ਰ ਨੂੰ ਪਾ ਲੈਣਾ ਹੀ ਮਨੁੱਖਾ ਜ਼ਾਤ ਪ੍ਰਾਪਤ ਹੋਣਾ ਹੈ, ਤੇ ਨਹੀਂ ਤਾਂ ਸਰੀਰ ਹੀ ਰਹਿ ਜਾਂਦਾ ਹੈ, ਮਨੁੱਖਾ ਜ਼ਾਤ ਖਤਮ ਹੈ ਅੰਦਰੋਂ।
ਅਸੀਂ ਸਾਰਿਆਂ ਨੇ ਮਨੁੱਖ ਜ਼ਾਤ ਪਦਵੀ ਪ੍ਰਾਪਤ ਕਰਨੀ ਹੈ, ਸਾਰਿਆਂ ਨੇ ਮਿਲੀ ਨਹੀਂ ਹਜੇ ਤੱਕ।
ਅਸੀਂ ਸਾਰਿਆਂ ਨੇ ਮਨੁੱਖ ਜ਼ਾਤ ਪਦਵੀ ਪ੍ਰਾਪਤ ਕਰਨੀ ਹੈ, ਸਾਰਿਆਂ ਨੇ ਮਿਲੀ ਨਹੀਂ ਹਜੇ ਤੱਕ।
ਸਰੀਰ ਦਾ ਮਿਲ ਜਾਣਾ ਇਹ ਮਤਲਬ ਨਹੀਂ ਹੁੰਦਾ ਵੀ ਮਨੁੱਖਾ ਸਰੀਰ ਸਾਨੂੰ ਮਿਲ ਗਿਆ ਤੇ ਇਹਦਾ ਮਤਲਬ ਅਸੀਂ ਮਨੁੱਖ ਬਣ ਗਏ ਹਾਂ।
ਸਰੀਰ ਦਾ ਮਿਲ ਜਾਣਾ ਇਹ ਮਤਲਬ ਨਹੀਂ ਹੁੰਦਾ ਵੀ ਮਨੁੱਖਾ ਸਰੀਰ ਸਾਨੂੰ ਮਿਲ ਗਿਆ ਇਹਦਾ ਮਤਲਬ ਅਸੀਂ ਮਨੁੱਖ ਬਣ ਗਏ ਹਾਂ।
ਮਨੁੱਖਾ ਆਕਾਰ ਜ਼ਰੂਰ ਮਿਲਿਆ, ਮਨੁੱਖ ਬਣੇ ਨਹੀਂ ਹੁੰਦੇ, ਉਹ ਪਰਮੇਸ਼ਰ ਦੇ ਨਾਮ ਨਾਲ ਮਿਲਿਆ ਜਾਂਦਾ।
ਮਨੁੱਖਾ ਆਕਾਰ ਜ਼ਰੂਰ ਮਿਲਿਆ, ਮਨੁੱਖ ਬਣੇ ਨਹੀਂ ਹੁੰਦੇ, ਉਹ ਪਰਮੇਸ਼ਰ ਦੇ ਨਾਮ ਨਾਲ ਮਿਲਿਆ ਜਾਂਦਾ।
ਦਾਤਾ ਰਹਿਮਤ ਕਰੇ।
ਦਾਤਾ ਰਹਿਮਤ ਕਰੇ।
ਪਾਵਨ ਬਚਨ ਵਿਚਾਰਦੇ ਹਾਂ, ਸਾਂਝੇ ਕਰਦੇ ਹਾਂ।
ਪਾਵਨ ਬਚਨ ਵਿਚਾਰਦੇ ਹਾਂ, ਸਾਂਝੇ ਕਰਦੇ ਹਾਂ।
ਭਾਈ ਭੁੱਲਾਂ ਹੋਣੀਆਂ ਸੁਭਾਵਿਕ ਨੇ, ਸਤਿਗੁਰ ਬਖਸ਼ਣ ਯੋਗ ਹੈ।
ਭਾਈ ਭੁੱਲਾਂ ਹੋਣੀ ਸੁਭਾਵਿਕ ਨੇ, ਸਤਿਗੁਰ ਬਖਸ਼ਣ ਯੋਗ ਹੈ।
ਸਭਨਾ ਸੰਗਤਾਂ ਦਾ ਭਾਈ ਧੰਨਵਾਦ।
ਸਭਨਾ ਸੰਗਤਾਂ ਦਾ ਭਾਈ ਧੰਨਵਾਦ।
ਇਤਨੇ ਕੁ ਬੇਨਤੀ ਆਪ ਸਰਬੱਤ ਸੰਗਤਾਂ ਨੇ ਪ੍ਰਵਾਨ ਕਰ ਲੈਣੀਆਂ, ਫਤਿਹ ਪ੍ਰਵਾਨ ਕਰੋ।
ਇਤਨੇ ਕੁ ਬੇਨਤੀ ਆਪ ਸਰਬੱਤ ਸੰਗਤਾਂ ਨੇ ਪ੍ਰਵਾਨ ਕਰ ਲੈਣੀਆਂ, ਫਤਿਹ ਪ੍ਰਵਾਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।